ਅੱਛਾ, ਜਿਹੜੇ ਰਾਈਟਰ ਹੁੰਦੇ ਆ, ਇਹ ਜਿਹੜੀਆਂ ਪਿਆਰ ਮੁਹੱਬਤ ਦੀਆਂ ਕਹਾਣੀਆਂ ਬਹੁਤ ਬਖੂਬੀ ਲਿਖਦੇ ਆ, ਇਸੇ ਕਰਕੇ ਕਿ ਸਾਰੇ ਰਾਈਟਰ ਜਿਹੜੇ ਆ ਉਹ ਆਪ ਵੀ ਪਿਆਰ ਕਰਦੇ ਆ ਜਾਂ ਟੁੱਟੇ, ਕਈ ਕਹਿੰਦੇ ਨਾ ਆਸ਼ਿਕ ਸ਼ਾਇਰੀ ਬਹੁਤ ਵਧੀਆ ਕਰ ਦਿੰਦੇ ਆ। ਸੋ ਇਹ ਕਿਉਂ ਇੰਨਾ ਗੂੜਾ ਨਾਤਾ ਹੁੰਦਾ ਹੈ ਰਾਈਟਰਾਂ ਦਾ ਇਸ ਚੀਜ਼ ਨਾਲ?
ਤੁਸੀਂ ਸੱਚੀ ਮੈਂ ਦੱਸਾਂ, ਕਿਸੇ ਰਾਈਟਰ ਨੂੰ ਪੁੱਛੋ ਨਾ ਵੀ ਤੁਹਾਡਾ ਦਿਲ ਟੁੱਟਿਆ ਜਿਹੜਾ ਸੈਡ Song ਲਿਖਦੇ ਆ, ਉਹ ਕਹਿ ਦਿੰਦੇ ਆ ਨਹੀਂ।
ਤਾਂ ਲੱਗਦਾ ਕਿ ਜਾਂ ਇੱਕ ਟੇਬਲ ਤੇ ਪਰਿਵਾਰ ਨੂੰ ਇਕੱਠੇ ਹੋਣਾ ਚਾਹੀਦਾ ਹੈ, ਡਿਸਕਸ਼ਨ ਕਰਨੀ ਚਾਹੀਦੀ ਹੈ ਜੋ ਘਰ 'ਚ ਚੱਲ ਰਿਹਾ ਜਾਂ ਆਪਣੇ ਬੱਚਿਆਂ ਦੇ ਨਾਲ ਹੋ ਰਿਹਾ। ਅੱਜ ਕੱਲ੍ਹ ਉਹ ਮਾਪੇ ਵੀ ਤਾਂ ਪਿੱਛੇ ਰਹਿ ਗਏ ਨਾ, ਮਾਪੇ ਵੀ ਤਾਂ ਕਿਤੇ ਨਾ ਕਿਤੇ ਟਾਈਮ ਦੀ ਉਹਨਾਂ ਕੋਲੇ ਵੀ ਕਮੀ ਰਹਿ ਗਈ।
ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਚਾਰ ਜਣੇ ਟੇਬਲ ਤੇ ਬੈਠੇ ਰੋਟੀ ਖਾਂਦੇ ਆ, ਬੇਟੀ ਦੇਖ ਰਹੀ ਆ ਕਿ ਰਾਤੀ ਰੀਲ ਪੋਸਟ ਕੀਤੀ ਸੀ ਉਹ 'ਤੇ ਕਿੰਨੇ ਲਾਈਕ ਹੋਏ ਆ, ਬੇਟਾ ਦੇਖ ਰਿਹਾ ਆ ਕਿ ਉਹ ਇੰਸਟਾਗ੍ਰਾਮ ਤੇ ਮੈਂ ਹੁਣ ਨੈਕਸਟ ਕੀ ਪਾਉਣਾ ਆ, ਮੰਮੀ ਦੇਖ ਰਹੀ ਆ ਟਿਕਟੋਕ ਤੇ ਮੈਂ ਕੀ ਬਣਾਉਣਾ ਆ। ਤੁਹਾਡੇ ਚਲੋ ਇੱਥੇ ਟਿਕਟੋਕ ਹੈ ਨਹੀਂ, ਹੋਰ ਕੁਛ ਹੋਣਾ ਆ।
ਮਾੜੀ ਮਾਨਸਿਕਤਾ ਦੀ ਗੱਲ ਚੱਲ ਰਹੀ ਹੈ ਔਰ ਅੱਜ ਕੱਲ੍ਹ ਇੰਸਟਾਗ੍ਰਾਮ ਸਭ ਤੋਂ ਵੱਧ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਨਫਲੂਐਂਸ ਕਰ ਰਿਹਾ। ਜੇ ਅਸੀਂ ਦੇਖੀਏ ਤਾਂ ਨਹੀਂ ਪਤਾ ਲੱਗਦਾ ਮਾਂ ਕੌਣ ਹੈ, ਭੈਣ ਕੌਣ ਹੈ ਜਾਂ ਇਹ ਯੰਗ ਕੁੜੀ ਕੌਣ ਹੈ। ਸਾਰਾ ਉਹ ਲੋਕ ਕਹਿੰਦੇ ਕਿ ਮਤਲਬ ਜਿਸ ਤਰੀਕੇ ਦਾ ਅਸੀਂ ਉਹ ਦੇਖ ਰਹੇ ਹਾਂ ਰੀਲਾਂ ਤੇ ਅੱਜ ਕੱਲ੍ਹ ਹਨਾ, ਕਿ ਆਪਣਾ ਆਪ ਨੂੰ ਦਿਖਾਉਣਾ ਕੁੜੀਆਂ ਨੇ ਸ਼ੁਰੂ ਕਰ ਦਿੱਤਾ ਹੈ। ਕੁੜੀਆਂ ਛੱਡੋ, ਹੁਣ ਤਾਂ ਮਾਵਾਂ ਵੀ ਨਾਲ ਨੱਚ ਕੇ ਵੀਡੀਓ ਬਣਾਉਂਦੀਆਂ ਨੇ। ਤਾਂ ਇੱਥੋਂ ਫਿਰ ਉਹ ਕਹਿੰਦੇ ਕਿ ਤੁਸੀਂ ਕਹਿ ਤਾਂ ਦਿੰਦੇ ਹੋ ਮਾੜੀ ਮਾਨਸਿਕਤਾ, ਤਾਂ ਇਹ ਘੱਟ ਨਹੀਂ ਹੋਣਾ ਚਾਹੀਦਾ? ਇਹ ਜਿਹੜੀ ਲੱਚਰਤਾ ਵੱਧ ਰਹੀ ਹੈ, ਜਿਸ ਤਰੀਕੇ ਦੇ ਨਾਲ ਆਪਣੇ ਅੰਗ ਪ੍ਰਦਰਸ਼ਨ ਕੀਤੇ ਜਾ ਰਹੇ ਆ ਕੁੜੀਆਂ ਦੇ ਵੱਲੋਂ, ਤਾਂ ਉਹ ਨਹੀਂ ਰੁਕਣਾ ਚਾਹੀਦਾ?
ਬਿਲਕੁਲ ਰੁਕਣਾ ਚਾਹੀਦਾ। ਹੁਣ ਜਿਹੜੀ ਮਾਂ ਆਪ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਨੱਚ ਕੇ ਡਾਂਸ ਕਰਕੇ ਬਣਾ ਰਹੀ, ਉਹ ਆਪਣੀ ਬੱਚੀ ਨੂੰ ਗੁੱਡ ਟੱਚ ਬੈਡ ਟੱਚ ਕਦੋਂ ਦੱਸੂਗੀ? ਉਹ ਤਾਂ ਆਪ ਰੰਗ ਬਰੰਗੇ ਮੂੰਹ ਵਿੰਗੇ ਟੇਢੇ ਕਰਕੇ ਆਪਣੀਆਂ ਵੀਡੀਓ ਬਣਾਉਣ 'ਚ ਬਿਜ਼ੀ ਹੋਈ ਹੋ ਆ।
ਇੱਕ ਮੇਰਾ ਹੋਰ ਸਵਾਲ ਹੈ, ਅਸੀਂ ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ ਤਾਂ ਇੱਕ ਬੇਟੀ ਜਾਂ ਇੱਕ ਬੇਟਾ ਆਪਣੇ ਬਾਪ ਤੋਂ ਤੇ ਮਾਂ ਤੋਂ ਗੱਲ ਕਰਨ ਲੱਗਿਆ ਵੀ ਸੰਗਦਾ ਸੀਗਾ, ਜੱਫੀ ਪਾਉਣ ਤੱਕ ਵੀ ਲੋਕ ਸੰਗਦੇ ਹੁੰਦੇ ਸੀ, ਕਹਿੰਦੇ ਅਸੀਂ ਖੁੱਲ੍ਹ ਕੇ ਪਾ ਨਹੀਂ ਸਕਦੇ, ਹਨਾ। ਉਦੋਂ ਸਮਾਂ ਸੀਗਾ ਕਿ ਉਦੋਂ ਸਾਰੇ ਜਣੇ ਇਹ ਵੀ ਕਹਿੰਦੇ ਹਾਂ ਵੀ ਬਗਾਨੇ ਦੀ ਨੌਂ ਧੀ ਜਾ ਰਹੀ ਹੈ, ਅਸੀਂ ਅੱਖ ਚੱਕ ਕੇ ਨਹੀਂ ਦੇਖਣਾ। ਹੁਣ ਅੱਜ ਦੇ ਸਮੇਂ ਦੀ ਅਸੀਂ ਗੱਲ ਕਰ ਲਈਏ ਤਾਂ ਅੱਜ ਤਾਂ ਮਾਂ ਵੀ ਇੰਸਟਾਗ੍ਰਾਮ ਤੇ ਪ੍ਰਦਰਸ਼ਨ ਕਰ ਰਹੀ ਹੈ, ਬੇਟੀ ਵੀ ਕਰ ਰਹੀ। ਤੁਹਾਨੂੰ ਲੱਗਦਾ ਫਿਰ ਮਾਹੌਲ ਉਸ ਤਰੀਕੇ ਦਾ ਬਣ ਚੁੱਕਿਆ ਆ?
ਘਰ ਦੇ ਵਿੱਚ ਡੈਕ ਲਾਇਆ ਹੁੰਦਾ ਸੀ ਗਰਮੀਆਂ ਨੂੰ, ਤੇ ਜਦੋਂ ਉਹ ਦੇਖਣਾ ਕਿ ਬਾਹਰ ਮੋਟਰਸਾਈਕਲ ਦੀ ਆਵਾਜ਼ ਆ ਗਈ, ਚਾਚਾ ਆ ਗਿਆ ਜਾਂ ਤਾਇਆ ਆ ਗਿਆ, ਸਭ ਤੋਂ ਪਹਿਲਾਂ ਦੌ ਦੌੜ ਕੇ ਉਹੀ ਬੰਦ ਕਰਨਾ ਕਿ ਘਰ ਦੇ ਵਿੱਚ ਬੰਦਾ ਆ ਗਿਆ।
Jagbani ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਸਾਡੇ ਸਟੂਡੀਓ ਦੇ ਵਿੱਚ ਮੈਡਮ ਕਮਲ ਗਿੱਲ ਜੀ ਪਹੁੰਚੇ ਹੋਏ ਨੇ ਅਧੂਰੀ ਕਹਾਣੀ ਲੈ ਕੇ। ਜੀ ਹਾਂ, ਅਧੂਰੀ ਕਹਾਣੀ ਮੈਂ ਕਿਉਂ ਕਿਹਾ, ਇਹਦੇ ਪਿੱਛੇ ਮੋਟਿਵ ਕੀ ਹੈ ਜਾਂ ਕਿਹੜੀ ਗੱਲ ਐ ਸੀ ਜਿਹੜੀ ਮੈਡਮ ਦੀ ਅਧੂਰੀ ਰਹੀ ਹੈ, ਸੋ ਗੱਲਾਂ ਬਾਤਾਂ ਕਰਾਂਗੇ। ਬਹੁਤ ਖਾਸ ਸ਼ਖਸੀਅਤ ਮੈਡਮ ਕਮਲ ਗਿੱਲ ਜੀ, ਮੈਮ ਬਹੁਤ ਬਹੁਤ ਸਵਾਗਤ ਹੈ ਜੀ।
Thank you Jaspal ਜੀ, ਬਹੁਤ ਬਹੁਤ ਸ਼ੁਕਰੀਆ।
ਜਿਵੇਂ ਮੈਂ ਕਿਹਾ ਕਿ ਅਧੂਰੀ ਕਹਾਣੀ ਤੁਹਾਡੀ ਬੁੱਕ ਹੁਣੇ-ਹੁਣੇ ਰਿਲੀਜ਼ ਹੋਈ ਆ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਜੀ,
ਤੁਸੀਂ ਪੇਸ਼ੇ ਵਜੋਂ ਇੱਕ ਰਾਈਟਰ ਹੋ, ਤੇ ਅਧੂਰੀ ਕਹਾਣੀ ਬੇਸਿਕਲੀ ਇਹ ਨਾਂ ਕਿਉਂ ਰੱਖਿਆ ਜਾਂ ਕਹਾਣੀ ਕਿਸ ਬੇਸ ਤੇ ਹੈ, ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸਿਓ।
ਜੀ, ਅਧੂਰੀ ਕਹਾਣੀ ਨਾਵਲ ਆ ਜੀ, ਇਹਦਾ ਪੂਰਾ ਨਾਮ ਹੈ ਅਧੂਰੀ ਕਹਾਣੀ ਦਾਸਤਾਨ ਮੁਹੱਬਤ। ਸੋ ਜਦੋਂ ਆਪਾਂ ਦਾਸਤਾਨ ਮੁਹੱਬਤ ਕਹਿ ਦਿੰਦੇ ਆ ਤੇ ਅਧੂਰੀ ਕਹਾਣੀ ਆਪਣੇ ਆਪ 'ਚ ਹੀ ਪੂਰੀ ਹੋ ਜਾਂਦੀ ਆ, ਕਿ ਭਾਵੇਂ ਐਨ ਬਿਆਨ ਕਰ ਦਿੰਦੀ ਆ ਕਿ ਇਹ ਅਧੂਰੀ ਕਹਾਣੀ ਦਾਸਤਾਨ ਮੁਹੱਬਤ ਇੱਕ ਲਵ ਸਟੋਰੀ ਆ। ਤੇ ਇਹ ਲਵ ਸਟੋਰੀ ਉਹੋ ਜਿਹੇ ਦੌਰ ਦੀ ਲਵ ਸਟੋਰੀ ਹੈ ਜਸਪਾਲ ਜੀ, ਜਦੋਂ ਉੱਨੀ ਸੌ ਤਰਿਆਨਵੇਂ ਤੋਂ ਦੋ ਹਜ਼ਾਰ ਤਿੰਨ ਦਾ ਟਾਈਮ ਸੀ ਤੇ ਜਦੋਂ ਕਾਲਜ ਨਿਆਣੇ ਪੜ੍ਹਦੇ ਹੁੰਦੇ ਸੀ, ਖਾਸ ਕਰਕੇ ਆਪਣੇ ਦੁਆਬੇ ਦੀਆਂ ਕੁੜੀਆਂ, ਤੇ ਐਨ ਆਰ ਆਈ ਆਉਂਦੇ ਸੀ, ਚੂਜ਼ ਐਂਡ ਪਿਕ ਕਰਦੇ ਸੀ ਤੇ ਬਾਹਰ ਨੂੰ ਲੈ ਜਾਂਦੇ ਸੀ ਟੀਨੇਜਰ ਕੁੜੀਆਂ ਨੂੰ। ਸੋ ਇਹ ਉਹ ਇਹੋ ਜਿਹੀ ਕੁੜੀ ਦੀ ਕਹਾਣੀ ਆ ਜਿਸ ਦਾ ਨਾਮ ਕੀਰਤ ਆ ਤੇ ਉਹ ਕਾਲਜ ਵਿੱਚ ਪੜ੍ਹਦਿਆਂ ਜੱਸੀ ਨਾਂ ਦੇ ਮੁੰਡੇ ਨੂੰ ਪਿਆਰ ਕਰਦੀ ਆ ਤੇ ਪਰ ਘਰ ਦੇ ਚਾਹੁੰਦੇ ਨਹੀਂ ਕਿ ਉਹਦਾ ਇੰਡੀਆ ਵਿਆਹ ਹੋਵੇ ਤੇ ਉਹਦਾ ਵਿਆਹ ਬਾਹਰ ਐਨ ਆਰ ਆਈ ਨਾਲ ਹੋ ਜਾਂਦਾ। ਸੋ ਇਹ ਉਹਨਾਂ ਦੀ ਮੁਹੱਬਤ ਦੀ ਦਾਸਤਾਨ ਆ ਜੀ।
ਅੱਛਾ, ਜਿਹੜੀ ਤੁਸੀਂ ਦਾਸਤਾਨ ਦੱਸੀ, ਵਾਕਿਆ ਤੁਸੀਂ ਤਿਰਾਨਵੇਂ ਤੋਂ ਦੋ ਹਜ਼ਾਰ ਇੱਕ ਦੋ ਹਜ਼ਾਰ ਵਾਲੇ ਟਾਈਮ ਪੀਰੀਅਡ ਦੀ ਗੱਲ ਕੀਤੀ ਹੈ ਕਿ ਉਦੋਂ ਕਾਲਜ ਦਾ ਮਾਹੌਲ ਹੈ। ਤੁਹਾਨੂੰ ਲੱਗਦਾ ਕਿ ਉਹ ਪ੍ਰੈਕਟੀਕਲੀ ਇੱਕ ਕਰੈਕਟਰ ਨੂੰ ਸੋਚਣਾ, ਲਿਖਣਾ, ਕਿਉਂਕਿ ਉਦੋਂ ਖੁੱਲ੍ਹ ਕੇ ਕੁੜੀਆਂ ਜਾਂ ਮੁੰਡੇ ਵੀ ਨਹੀਂ ਦੱਸ ਪਾਉਂਦੇ ਸੀਗੇ ਆਪਣੀ ਲਵ ਸਟੋਰੀ ਨੂੰ। ਹੁਣ ਤਾਂ ਸਾਰਿਆਂ ਨੂੰ ਪਤਾ ਜੀ, ਹਾਂਜੀ ਪੋਸਟਾਂ ਪੈ ਜਾਂਦੀਆਂ ਨੇ, ਇਹ ਸਾਡਾ ਬੀ ਐਫ ਹੈ ਜੀ, ਆਹ ਸਾਡੀ ਸਟੋਰੀ ਹੈ, ਹਨਾ। ਉਹ ਟਾਈਮ ਨੂੰ ਤੇ ਅੱਜ ਦੇ ਟਾਈਮ ਨੂੰ ਜੇ ਕੰਪੇਅਰ ਕਰਦੇ ਹੋ ਤਾਂ ਕਿੰਨਾ ਕੁ ਔਖਾ ਸੀਗਾ ਇੱਕ ਕਰੈਕਟਰ ਨੂੰ ਅਜ਼ਿਊਮ ਕਰਕੇ ਲਿਖਣਾ, ਕਿਉਂਕਿ ਰਾਈਟਰ ਦੇ ਵਾਸਤੇ ਉਹ ਸਭ ਤੋਂ ਔਖਾ ਹੁੰਦਾ ਹੈ, ਤਾਂ ਉਹ ਕਿਵੇਂ ਦਾ ਰਿਹਾ ਟਾਈਮ?
ਅਸਲ ਦੇ ਵਿੱਚ ਉਹ ਉਹ ਟਾਈਮ ਜਿਹੜਾ ਉਹ ਮੈਂ ਆਪ ਹੰਢਾਇਆ ਆ, ਮੈਂ ਵੀ ਉਸੇ ਟਾਈਮ ਦੇ ਉਸੇ ਦੌਰ 'ਚੋਂ ਗੁਜ਼ਰੀ ਹਾਂ ਤੇ ਮੇਰੀ ਕਾਲਜ ਲਾਈਫ ਵੀ ਉਹੀ ਸੀ ਉਸੇ ਟਾਈਮ ਦੀ। ਸੋ ਉਸ ਟਾਈਮ ਦੇ ਪਿਆਰ ਨੂੰ ਮੈਂ I think ਮੈਂ ਵੀ ਅਨੁਭਵ ਕੀਤਾ ਆ ਕਿ ਕਿਸ ਤਰ੍ਹਾਂ ਦਾ ਉਹ ਦੌਰ ਸੀ, ਕਿਸ ਤਰ੍ਹਾਂ ਦਾ ਉਹ ਪਿਆਰ ਸੀ ਜਾਂ ਕਿਸ ਤਰ੍ਹਾਂ ਜਿਹੜੀ ਹੁਣ ਆਪਾਂ ਗੱਲ, ਤੁਸੀਂ ਬਹੁਤ ਸੋਹਣੀ ਗੱਲ ਕੀਤੀ, ਇੰਸਟਾਗ੍ਰਾਮ 'ਤੇ ਸਟੋਰੀਆਂ ਪੈ ਜਾਂਦੀਆਂ ਤੇ ਪਰ ਉਹ ਜੇ ਰਾਤ ਨੂੰ ਸਟੋਰੀ ਪੈਂਦੀ ਹੈ ਤਾਂ ਦੂਏ ਦਿਨ ਸਟੋਰੀ ਵਾਲੇ ਮੁੱਕਦੀ ਨਹੀਂ ਤੇ ਪਿਆਰ ਪਹਿਲਾਂ ਹੀ ਮੁੱਕ ਜਾਂਦਾ ਆ। ਤੇ ਜਿਹੜਾ ਉਹ ਉਸ ਟਾਈਮ ਦਾ ਪਿਆਰ ਸੀ ਉਹ ਪੱਕਾ ਪਿਆਰ ਸੀ, ਕਾਗਜ਼ੀ ਪਿਆਰ ਸੀ ਪਰ ਪੱਕਾ ਰਹਿੰਦਾ ਸੀ। ਉਹ I think ਉਸ ਟਾਈਮ ਦੇ ਹੋਈਆਂ ਮੁਹੱਬਤਾਂ ਅੱਜ ਵੀ ਇੱਕ ਦੂਜੇ ਨੂੰ ਸਰਚ ਕਰਦੇ ਆ ਕਿ ਉਹ ਕਿੱਥੇ ਹੋਊਗਾ। ਸੈਡ Song ਸੁਣਦੇ ਆ ਤਾਂ ਉਹ ਫੀਲਿੰਗ ਆਉਂਦੀ ਆ। ਹੁਣ ਤਾਂ ਫੀਲਿੰਗਾਂ ਫੂਲਿੰਗਾਂ ਹੀ ਨਹੀਂ, ਹੁਣ ਤਾਂ ਇੰਸਟਾਗ੍ਰਾਮ 'ਤੇ ਟੁੱਟਦੇ ਪਿਆਰ ਤੇ WhatsApp ਦੇ ਸਟੇਟਸਾਂ 'ਤੇ ਜਾ ਕੇ ਮੁੱਕ ਜਾਂਦੇ ਆ ਜੋੜੇ ਪਿਆਰ।
ਹੂੰ ਅੱਛਾ, ਜਿਹੜੇ ਰਾਈਟਰ ਹੁੰਦੇ ਆ ਇਹ ਜਿਹੜੀਆਂ ਪਿਆਰ ਮੁਹੱਬਤ ਦੀਆਂ ਕਹਾਣੀਆਂ ਬਹੁਤ ਬਖੂਬੀ ਲਿਖਦੇ ਆ, ਇਸੇ ਕਰਕੇ ਕਿ ਸਾਰੇ ਰਾਈਟਰ ਜਿਹੜੇ ਆ ਉਹ ਆਪ ਵੀ ਪਿਆਰ ਕਰਦੇ ਆ ਜਾਂ ਟੁੱਟੇ ਕਈ ਕਹਿੰਦੇ ਨਾ ਆਸ਼ਿਕ ਸ਼ਾਇਰੀ ਬਹੁਤ ਵਧੀਆ ਕਰ ਦਿੰਦੇ ਆ। ਸੋ ਇਹ ਕਿਉਂ ਇੰਨਾ ਗੂੜਾ ਨਾਤਾ ਹੁੰਦਾ ਹੈ ਰਾਈਟਰਾਂ ਦਾ ਇਸ ਚੀਜ਼ ਨਾਲ?
ਤੁਸੀਂ ਸੱਚੀ ਮੈਂ ਦੱਸਾਂ, ਕਿਸੇ ਰਾਈਟਰ ਨੂੰ ਪੁੱਛੋ ਨਾ ਵੀ ਤੁਹਾਡਾ ਦਿਲ ਟੁੱਟਿਆ ਜਿਹੜਾ ਸੈਡ Song ਲਿਖਦੇ ਆ, ਉਹ ਕਹਿ ਦਿੰਦੇ ਆ ਨਹੀਂ, ਉਹ ਕਲੀਅਰ ਕਹਿ ਦਿੰਦੇ ਨਾ ਨਾ ਇੱਦਾਂ ਨਹੀਂ। ਪਰ ਮੈਨੂੰ ਲੱਗਦਾ ਆ ਕਿ ਮੈਂ ਕੋਈ ਵੱਡੀ ਲੇਖਕ ਨਹੀਂ, ਹਾਲੇ ਦੋ ਹੀ ਨਾਵਲ ਆਏ ਆ, ਪਰ ਮੈਨੂੰ ਲੱਗਦਾ ਆ ਕਿ ਇੱਕ ਲੇਖਕ ਜਿਹੜਾ ਆ ਉਹ ਜੋ ਆਪਣੇ ਆਲੇ ਦੁਆਲੇ ਦੇਖਦਾ ਆ, ਮਹਿਸੂਸ ਕਰਦਾ ਆ, ਫੀਲ ਕਰਦਾ ਆ, ਇਹ ਉਹਦੀਆਂ ਆਪਣੀਆਂ ਫੀਲਿੰਗ ਹੀ ਹੁੰਦੀਆਂ ਆ, ਉਹੀ ਲਿਖਦਾ ਆ। ਕਾਲਪਨਿਕ ਲਿਖਦਾ ਆ ਪਰ ਉਹ ਉਹੀ ਲਿਖਦਾ ਜੋ ਉਹਨੇ ਮਹਿਸੂਸ ਵੀ ਕੀਤਾ ਹੁੰਦਾ, ਕਿਉਂਕਿ ਕਿਤਾਬ ਦੇ ਪੰਨੇ 'ਤੇ ਲਿਖਣ ਵਾਲੇ ਸ਼ਬਦ ਇਕੱਲੇ ਸ਼ਬਦ ਨਹੀਂ ਹੁੰਦੇ, ਇਹ ਅਹਿਸਾਸ ਹੁੰਦੇ ਆ। ਤੁਹਾਡੇ ਅਹਿਸਾਸ, ਤੁਸੀਂ ਕੀ ਫੀਲ ਕੀਤਾ, ਤੁਹਾਡੀਆਂ ਫੀਲਿੰਗਸ ਹੁੰਦੀਆਂ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਇਹ ਜੁੜਦੇ ਆ ਉਹਨਾਂ।
ਪਰ ਭਾਵੇਂ ਬਾਅਦ 'ਚ ਮੁੱਕਰ ਜਾਂਦੇ ਆ।
ਹੂੰ ਤੁਸੀਂ ਦੋ ਨਾਵਲਾਂ ਦੀ ਗੱਲ ਕਰ ਰਹੇ ਹੋ, ਤੁਹਾਡੇ ਪਹਿਲੇ ਦੀ ਅਸੀਂ ਗੱਲ ਕਰੀਏ ਤਾਂ ਗੰਧਲੇ ਰਿਸ਼ਤੇ, ਉਹ ਜ਼ਰੂਰ ਦਰਸ਼ਕਾਂ ਨੂੰ ਦੱਸਿਓ ਕਿ ਕੀ ਉਹਦੀ ਸਟੋਰੀ ਲਾਈਨ ਸੀ, ਕਿਸ ਬੇਸ ਤੇ ਤੁਸੀਂ ਉਹ ਨਾਵਲ ਲਿਖਿਆ।
ਜੀ, ਮੈਂ ਦੱਸਣਾ ਚਾਹੂੰਗੀ ਕਿ ਮੇਰਾ ਗੰਧਲੇ ਰਿਸ਼ਤੇ ਨਾਵਲ ਜਿਹੜਾ ਹੈ ਨਵੰਬਰ ਦੇ ਵਿੱਚ ਆਇਆ ਸੀ, ਚੌਵੀ ਨਵੰਬਰ ਨੂੰ, ਤੇ ਜਦੋਂ ਇਹ ਨਾਵਲ ਆਇਆ ਤੇ ਅਸੀਂ ਦੋ ਸੌ ਕਾਪੀ ਛਾਪੀ। ਜਸਟ ਇਹ ਟਰੂ ਬੇਸਡ ਸਟੋਰੀ ਸੀ, ਰੀਅਲ ਸਟੋਰੀ ਨੜਿੰਨਵੇਂ ਪਰਸੈਂਟ, ਸਿਰਫ ਆਖਰੀ ਤਿੰਨ ਪੰਨੇ ਅਸੀਂ ਚੇਂਜ ਕੀਤੇ ਸੀ। ਤੇ ਇਹ ਮੈਂ ਆਪਣੀ ਫਰੈਂਡ ਨੂੰ ਡੈਡੀਕੇਟ ਕਰਨਾ ਚਾਹੁੰਦੀ ਸੀ ਜਿਹਦੀ ਇਹ ਸਟੋਰੀ ਸੀ। ਪਰ ਇਸ ਨਾਵਲ ਦਾ ਇੰਨਾ ਵਧੀਆ ਰਿਸਪੌਂਸ ਰਿਹਾ ਕਿ ਚਾਰ ਮਹੀਨਿਆਂ 'ਚ ਇਹ ਪੰਜ ਹਜ਼ਾਰ ਕਾਪੀ ਵਿਕ ਗਈ ਇਹਦੀ। ਤੇ ਇਹ ਜਸਪਾਲ ਇੱਕ ਇਹੋ ਜਿਹੀ ਬੱਚੀ ਦੀ ਸਟੋਰੀ ਆ ਜੋ ਪੰਜ ਸਾਲ ਦੀ ਉਮਰ ਤੋਂ ਲੈ ਕੇ ਸਤਵੰਜਾ ਸਾਲ ਦੀ ਉਮਰ ਤੱਕ ਉਹਨੇ ਸਟਰਗਲ ਕੀਤੀ ਕਿ ਕਿਸ ਤਰ੍ਹਾਂ ਉਹਦੇ ਨਾਲ ਉਹਦੇ ਆਪਣੇ ਗ੍ਰੈਂਡ ਡੈਡ ਦੇ ਕਰੀਬੀ ਦੋਸਤ ਨੇ ਗਲਤ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਉਹ ਤੋਂ ਬਾਅਦ ਉਹਦੀ ਸਕੀ ਭੂਆ ਦਾ ਮੁੰਡਾ ਗਲਤ ਟੱਚ ਕਰਦਾ ਆ, ਫਿਰ ਮਾਮਾ ਕਰਦਾ ਆ। ਸੋ ਮੈਂ ਇਹੋ ਜਿਹੇ ਰਿਸ਼ਤਿਆਂ ਦਾ ਦਰਦ ਬਿਆਨ ਕੀਤਾ, ਇੱਕ ਬੱਚੀ ਦਾ ਦਰਦ ਕਿ ਕਿਸ ਤਰ੍ਹਾਂ ਉਹਨੂੰ ਆਪਣੇ ਹੀ ਮੋਲੈਸਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਉਹ ਆਪਣੇ ਘਰਦਿਆਂ ਨੂੰ ਦੱਸ ਵੀ ਨਹੀਂ ਪਾਉਂਦੀ। ਜ਼ਿਆਦਾਤਰ ਆਪਣੇ ਇੱਥੇ ਪੰਜਾਬ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਅਗਾਹ ਕਰਦੇ ਹਾਂ, ਬਾਹਰੋਂ ਲੈ ਕੇ ਨਹੀਂ ਖਾਣਾ, ਬਾਹਰ ਅੰਕਲ ਨੂੰ ਮਿਲਣਾ ਨਹੀਂ, ਪਰ ਆਪਾਂ ਕਿਤੇ ਨਾ ਕਿਤੇ ਇਹ ਦੱਸਣਾ ਭੁੱਲ ਜਾਂਦੇ ਹਾਂ ਆਪਣਿਆਂ ਤੋਂ ਅਗਾਹ ਕਿੱਦਾਂ ਕਰਨਾ, ਕਿਉਂਕਿ ਆਪਣਾ ਅੰਨ੍ਹਾ ਵਿਸ਼ਵਾਸ ਹੁੰਦਾ ਆਪਣਿਆਂ 'ਤੇ। ਆਪਾਂ ਕਦੀ ਇਹ ਸੋਚ ਨਹੀਂ ਸਕਦੇ ਕਿ ਮਾਮਾ ਹੀ ਇੱਕ ਭਾਣਜੀ 'ਤੇ ਹ ਗਲਤ ਹੱਥ ਪਾਊਗਾ ਜਾਂ ਚਾਚਾ ਇੱਦਾਂ ਕਰੂਗਾ। ਸਾਰੇ ਰਿਸ਼ਤੇ ਗਲਤ ਨਹੀਂ ਹੁੰਦੇ, ਸਾਰੇ ਰਿਸ਼ਤੇ ਗੰਧਲੇ ਨਹੀਂ ਹੁੰਦੇ, ਪਰ ਜਿਹੜੇ ਗੰਧਲੇ ਰਿਸ਼ਤੇ ਉਹ ਵੀ ਇਸੇ ਸਮਾਜ 'ਚ ਤੁਰੇ ਫਿਰਦੇ ਆ। ਸੋ ਇਹ ਇੱਕ ਇਹੋ ਜਿਹੀ ਬੱਚੀ ਦੀ ਸਟੋਰੀ ਆ ਜਿਸ ਬੱਚੀ ਨਾਲ ਆਪਣੇ ਆਪ ਹੀ ਸਾਰਾ ਕੁਛ ਹੋਇਆ, ਉਹਨੇ ਆਪ ਹੰਢਾਇਆ ਇਹ ਦਰਦ। ਸੋ ਇਹ ਦਰਦ ਜਿਹੜੀ ਉਹਦੀ ਦਾਸਤਾਨ ਆ ਗੰਧਲੇ ਰਿਸ਼ਤੇ ਦੀ, ਇਹ ਇੱਕ ਕੈਲਾਸ਼ ਨਾਂ ਦੀ ਔਰਤ ਦੀ ਆ ਤੇ ਉਹਦੇ ਪਿੰਡੇ 'ਤੇ ਜੋ ਜੋ ਦਰਦ ਹੰਢਿਆ ਉਹਦੀ ਦਾਸਤਾਨ ਸੀ।
ਇਹ ਤੁਸੀਂ ਰੀਅਲ ਸਟੋਰੀ ਜਿਹੜੀ ਹੈ ਉਹਨੂੰ ਤੁਸੀਂ ਪੇਜ ਦੇ ਉੱਪਰ ਉਤਾਰਿਆ, ਤਾਂ ਜਦੋਂ ਇਹ ਸੱਚੀ ਦੇ ਵਿੱਚ ਤੁਸੀਂ ਸੁਣੀ ਜਾਂ ਸਟੋਰੀ ਦੇ ਬਾਰੇ ਪਤਾ ਲੱਗਾ ਤਾਂ ਉਦੋਂ ਤੁਹਾਡੀਆਂ ਫੀਲਿੰਗਸ ਕੀ ਸੀਗੀਆਂ?
ਮੈਂ ਤਿੰਨ ਦਿਨ ਤੱਕ ਸੌਂ ਨਹੀਂ ਪਾਈ। ਤਿੰਨ ਦਿਨ ਤੱਕ ਮੈਂ ਇੰਨਾ ਪਰੇਸ਼ਾਨ ਰਹੀ ਕਿ ਇੰਨਾ ਕੁਛ ਇੱਕ ਬੱਚੀ ਨਾਲ ਹੋ ਗਿਆ। ਪਰ ਗੱਲ ਇਹ ਹੈ ਕਿ ਜਸਪਾਲ, ਉਹ ਬੱਚੀ ਨਾਲ ਹੋਇਆ ਜਦੋਂ ਬਚਪਨ 'ਚ ਸੀ ਉਹਦੀ, ਪੰਜ ਸਾਲ ਦੀ ਉਮਰ ਤੋਂ ਲੈ ਕੇ ਸੋਲਾਂ ਸਾਲ ਤੱਕ। ਮੈਂ ਇੱਥੇ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਜਿਹੜੇ ਸਮਾਜ 'ਚ ਇਹੋ ਜਿਹੇ ਦਰਿੰਦੇ ਆ, ਆਪਣੇ ਘਰ ਦੇ ਵਿੱਚ ਤੁਰ ਤੁਰ ਰਹੇ ਬੱਚਿਆਂ ਨਾਲ ਇਹੋ ਜਿਹਾ ਕਰਦੇ ਆ, ਉਹਨਾਂ ਨੂੰ ਲੱਗਦਾ ਕਿ ਬੱਚੇ ਨੇ ਭੁੱਲ ਜਾਣਾ, ਛੋਟਾ ਆ, ਪਰ ਉਹ ਕਿਤੇ ਨਾ ਕਿਤੇ ਇਹ ਚੀਜ਼ ਭੁੱਲ ਜਾਂਦੇ ਕਿ ਜਿਹੜੀ ਗੰਦੀ ਖੇਡ ਖੇਡਣ ਦੀ ਕੋਸ਼ਿਸ਼ ਕੀਤੀ, ਇਹ ਉਸ ਬੱਚੇ ਦੇ ਜ਼ਿਹਨ 'ਤੇ ਰਹਿ ਗਈ। ਉਹ ਬੱਚਾ ਹੁਣ, ਉਹ ਔਰਤ ਸਤਵੰਜਾ ਸਾਲ ਦੀ ਉਮਰ ਦੇ ਵਿੱਚ ਆ, ਹਾਲੇ ਵੀ ਕਿਤੇ ਨਾ ਕਿਤੇ ਉਹਦੇ ਜ਼ਿਹਨ 'ਤੇ ਉਹ ਗੱਲ ਆ। ਇਸ ਨੂੰ ਨਾਵਲ ਨੂੰ ਪੜ੍ਹਿਓ, ਮੈਂ ਤਾਂ ਚਾਹੂੰਗੀ ਤੁਹਾਡੇ ਦਰਸ਼ਕ ਪੜ੍ਹਨ ਜ਼ਰੂਰ ਗੰਧਲੇ ਰਿਸ਼ਤੇ, ਤੇ ਉਹਦੇ ਵਿੱਚ ਉਹ ਦੱਸਦੀ ਆ ਕਿ ਕਿਸ ਤਰ੍ਹਾਂ ਉਹਦੇ ਨਾਲ ਇਹ ਹੋਇਆ, ਕਿਸ ਤਰ੍ਹਾਂ ਉਹਦਾ ਗਾਂਹ ਵਿਆਹ ਹੁੰਦਾ ਆ, ਉਹ ਉਹਦੇ ਵਿੱਚ ਅਨਸਕਸੈਸਫੁਲ ਰਹਿ ਜਾਂਦੀ ਆ, ਹੋਰ ਗਾਂਹ ਉਹਦੇ 'ਚ ਕੀ ਕੀ ਉਹਦੇ ਨੂੰ ਪ੍ਰੋਬਲਮ ਆਈਆਂ, ਕਿਉਂਕਿ ਉਹ ਦਿਮਾਗੀ ਤੌਰ 'ਤੇ ਸਟਰੋਂਗ ਨਹੀਂ ਹੋ ਪਾਈ ਕਿ ਉਹ ਹਾਦਸੇ ਜੋ ਬਚਪਨ 'ਚ ਹੋਏ ਉਹਨਾਂ ਨੇ ਉਹਨੂੰ ਬਿਲਕੁਲ ਕਮਜ਼ੋਰ ਕਰ ਦਿੱਤਾ। ਸੋ ਇਹੋ ਜਿਹੇ ਹਾਦਸੇ ਜਿਹੜੇ ਉਹ ਕਮਜ਼ੋਰ ਕਰ ਜਾਂਦੇ ਆ। ਮੈਂ ਇਹ ਚਾਹੁੰਦੀ ਹਾਂ ਕਿ ਆਪਾਂ ਇਹ ਕੋਈ ਸੰਦੇਸ਼ ਦਈਏ ਕਿ ਜਦੋਂ ਆਪਾਂ ਬੱਚਿਆਂ ਨੂੰ ਹੋਰ ਸ ਦੱਸਦੇ ਹਾਂ ਇੱਦਾਂ ਪੜ੍ਹਨਾ, ਇੱਦਾਂ ਲਿਖਣਾ, ਨਾਲ ਨਾਲ ਆਪਾਂ ਬੱਚਿਆਂ ਨੂੰ ਗੁੱਡ ਟੱਚ ਬੈਡ ਟੱਚ ਵੀ ਜ਼ਰੂਰ ਦੱਸੀਏ। ਉੱਦਾਂ ਤਾਂ ਹੁਣ ਸਕੂਲਾਂ 'ਚ ਦੱਸਦੇ ਆ, ਪਰ ਐਜ਼ ਅ ਪੇਰੈਂਟਸ ਤੁਸੀਂ ਵੀ ਇਹ ਜ਼ਰੂਰ ਦੇਖੋ ਕਿ ਤੁਸੀਂ ਬੱਚੇ ਨੂੰ ਕੰਫਰਟੇਬਲ ਕਰੋ, ਇੰਨਾ ਕੰਫਰਟ ਲੈਵਲ ਦਿਓ ਕਿ ਜੇ ਬੱਚੇ ਨੂੰ ਬਾਹਰ ਕੋਈ ਰਿਸ਼ਤੇਦਾਰ ਜਾਂ ਘਰ ਦਾ ਪਰਿਵਾਰ ਦਾ ਮੈਂਬਰ ਗਲਤ ਟੱਚ ਕਰਦਾ, ਬੱਚਾ ਤੁਹਾਨੂੰ ਆ ਕੇ ਦੱਸਦਾ ਆ ਕਿ ਮੇਰੇ ਨਾਲ ਉਹਨੇ ਇੱਦਾਂ ਕੀਤੀ ਆ, ਤੇ ਤੁਸੀਂ ਉਹਨੂੰ ਸੁਣ ਸਕੋ, ਯਕੀਨ ਕਰ ਸਕੋ ਕਿ ਜੇ ਬੱਚਾ ਦੱਸ ਰਿਹਾ ਇਹਦਾ ਮਤਲਬ ਕਿਤੇ ਨਾ ਕਿਤੇ ਕੁਛ ਨਾ ਕੁਛ ਗੜਬੜ ਆ।
ਹੂੰ ਤੁਸੀਂ ਬ- ਇਹ ਚਾਈਲਡ ਅਬਿਊਜ਼ ਦੀ ਗੱਲ ਕਰ ਰਹੇ ਹੋ, ਇੱਕ ਨਾਵਲ ਲਿਖਿਆ ਹਨਾ ਤੁਸੀਂ, ਤੇ ਅੱਜ ਤੁਸੀਂ ਇੱਕ ਲੇਖਕ ਜਿਹੜਾ ਖਾਸ ਤੌਰ ਤੇ ਆਪਣੇ ਆਲੇ ਦੁਆਲੇ ਨੂੰ ਬਹੁਤ ਆਬਜ਼ਰਵ ਕਰਦਾ ਹੈ ਹਨਾ, ਉਹ ਬਹੁਤ ਦੇਖਦਾ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਅੱਜ ਵੀ ਹੈਗੀ ਹੈ?
ਬਿਲਕੁਲ ਹੈਗੀ ਆ। ਇਹਦੀ ਮੈਂ ਤੁਹਾਨੂੰ ਇਹਦਾ ਸਬੂਤ ਦੱਸਦੀ ਹਾਂ ਕਿ ਮੈਂ ਇਹ ਨਾਵਲ ਹੁਣ ਆਇਆ ਨਵੰਬਰ ਦੇ ਵਿੱਚ ਨਾ, ਤੇ ਨਾਵਲ ਦੇ ਆਉਣ ਤੋਂ ਬਾਅਦ ਇਸ ਸਾਲ ਹੀ ਜਨਵਰੀ ਦੇ ਵਿੱਚ ਮੈਨੂੰ ਇੱਥੋਂ ਇੰਡੀਆ ਤੋਂ ਇੱਕ ਬੱਚੀ ਫੋਨ ਕਰਦੀ ਆ। ਉਹ ਬੱਚੀ ਮੈਡੀਕਲ ਦੀ ਸਟੂਡੈਂਟ ਆ, ਤੇ ਜਦੋਂ ਮੈਨੂੰ ਫੋਨ ਕਰਦੀ, ਮੈਂ ਜੌਬ ਤੇ ਆ, ਮੈਂ ਉਹਦਾ ਫੋਨ ਚੁੱਕਦੀ ਆ ਤੇ ਉਹ ਕਹਿੰਦੀ ਕਿ ਮੈਡਮ ਮੈਂ ਤੁਹਾਡਾ ਨਾਵਲ ਪੜ੍ਹਿਆ ਗੰਧਲੇ ਰਿਸ਼ਤੇ। ਤੇ ਮੈਂ ਕਿਹਾ ਵੀ thank you ਨਾ, ਮੈਂ ਬਹੁਤ ਫੋਨ ਆਉਂਦੇ ਇੰਸਟਾਗ੍ਰਾਮ ਤੇ ਮੈਸੇਜ ਕਰਦੇ, ਤਾਂ ਮੈਂ ਕਿਹਾ ਵੀ thank you ਬੱਚੇ, ਕਿੱਦਾਂ ਲੱਗਾ? ਤੇ ਕਹਿੰਦੀ ਗਲਾ ਭਰ ਕੇ ਕਹਿੰਦੀ ਕਿ ਮੈਨੂੰ ਇਹ ਫੀਲ ਹੋਇਆ ਮੈਡਮ ਕਿ ਤੁਸੀਂ ਮੇਰੀ ਕਹਾਣੀ ਲਿਖ ਦਿੱਤੀ। ਤੇ ਮੈਂ ਉਹਨੂੰ ਕਿਹਾ ਕਿ ਬੱਚੇ ਕਿੰਨੇ ਸਾਲਾਂ ਦੇ ਆ ਤੁਸੀਂ? ਕਹਿੰਦੀ ਉੱਨੀ ਸਾਲ ਦੀ। ਤਾਂ ਫਿਰ ਮੈਂ ਕਿਹਾ ਵੀ ਪੁੱਤ ਤੈਨੂੰ ਕਿਉਂ ਫੀਲ ਹੋਇਆ ਕਿ ਮੈਂ ਤੇਰੀ ਕਹਾਣੀ ਲਿਖ ਦਿੱਤੀ? ਕਹਿੰਦੀ ਜੋ ਕੈਲਾਸ਼ ਨਾਲ ਹੋਇਆ ਉਹ ਮੇਰੇ ਨਾਲ ਹੋ ਰਿਹਾ ਆ। ਉੱਨੀ ਸਾਲ ਦੀ ਬੱਚੀ, ਮੈਂ ਗੱਡੀ ਡਰਾਈਵ ਕਰਦੀ ਸੀ, ਮੈਂ ਸਾਈਡ ਤੇ ਬ੍ਰੇਕ ਲਾ ਲਈ, ਮੇਰੀਆਂ ਅੱਖਾਂ ਭਰ ਆਈਆਂ। ਕੈਲਾਸ਼ ਦੀ ਸਟੋਰੀ ਅੱਜ ਤੋਂ ਪੈਂਤੀ ਸਾਲ ਪੁਰਾਣੀ ਸਟੋਰੀ ਆ, ਪੈਂਤੀ ਸਾਲ ਪਹਿਲਾਂ ਜੋ ਉਹਦੇ ਨਾਲ ਹੋਇਆ ਉਹ ਆ। ਮੇਰਾ ਮਨ ਇੰਨਾ ਹੋਇਆ, ਮੈਂ ਤੋਂ ਕੁੜੀ ਤੋਂ ਇਹ ਨਾ ਪੁੱਛੋ ਵੀ ਕਿ ਤੇਰੇ ਨਾਲ ਕੌਣ ਕਰ ਰਿਹਾ ਆ, ਹਨਾ। ਪਰ ਮੈਂ ਇੰਨਾ ਦਰਦ ਦੇ ਵਿੱਚ ਰਹੀ, ਮੇਰਾ ਮਨ ਭਰਿਆ ਕਿ ਹਾਲੇ ਵੀ ਇਹ ਕੁਛ ਹੋ ਰਿਹਾ ਆ। ਫਿਰ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਬੱਚੇ ਤੁਸੀਂ ਆਪਣੇ ਮੰਮੀ ਨੂੰ ਦੱਸਿਆ, ਆਪਣੇ ਡੈਡੀ ਨੂੰ ਦੱਸਿਆ? ਤੇ ਉਹ ਕਹਿੰਦੀ ਕਿ ਨਹੀਂ, ਮੇਰੀ ਮੰਮੀ ਨੇ ਯਕੀਨ ਨਹੀਂ ਕਰਨਾ, ਜੇ ਮੈਂ ਦੱਸੂਗੀ ਮੇਰੇ ਪਾਪਾ ਨੇ ਯਕੀਨ ਨਹੀਂ ਕਰਨਾ। ਫਿਰ ਮੈਨੂੰ ਹੋਰ ਮ- ਦਰਦ ਮਹਿਸੂਸ ਹੋਇਆ। ਮੈਂ ਉਹਨੂੰ ਪੁੱਛਿਆ ਕਿ ਮੈਂ ਤੇਰੇ ਲਈ ਕੁਛ ਕਰ ਸਕਦੀ ਹਾਂ, ਹਨਾ? ਤੇ ਕਹਿੰਦੀ ਨਹੀਂ, ਮੈਨੂੰ ਜੇ ਲੋੜ ਪਈ ਮੈਂ ਜ਼ਰੂਰ ਤੁਹਾਡੀ ਤੁਹਾਡੇ ਤੋਂ ਐਡਵਾਈਸ ਲਵਾਂਗੀ। ਸਟਿਲ ਕੁੜੀ ਮੇਰੇ ਨਾਲ ਟੱਚ 'ਚ ਆ, ਤੇ ਪਰ ਉਹ ਮੈਨੂੰ ਕਹਿੰਦੀ ਕਿ ਨਹੀਂ ਹੁਣ ਮੈਂ ਠੀਕ ਆ, ਮੈਂ ਬੈਟਰ ਆ। ਪਰ ਦੁੱਖ ਵਾਲੀ ਗੱਲ ਇਹ ਆ ਕਿ ਉਹ ਕੁੜੀ ਦਾ ਫੋਨ ਕੱਟਣ ਤੋਂ ਬਾਅਦ ਮੇਰੇ ਆਪਣੇ ਬੇਟੇ ਦਾ ਫੋਨ ਆਇਆ, ਮੇਰਾ ਬਾਈ ਸਾਲ ਦਾ ਬੱਚਾ ਆ, ਉਹਨੇ ਫੋਨ ਕੀਤਾ ਤੇ ਮੈਂ ਆਪਣੇ ਬੇਟੇ ਕੋਲ ਰੋ ਪਈ। ਮੈਂ ਰੋ ਪਈ, ਇਹ ਕਹਿ ਕੇ ਰੋਈ ਕਿ ਜੋ ਕੈਲਾਸ਼ ਨਾਲ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਹੋਇਆ ਉਹ ਅੱਜ ਵੀ ਸਾਡੀਆਂ ਧੀਆਂ ਨਾਲ ਹੋ ਰਿਹਾ। ਹੋਰ ਬਹੁਤ ਸਾਰੀਆਂ ਕੁੜੀਆਂ ਦੇ ਮੈਨੂੰ ਮੈਸੇਜ ਆਉਂਦੇ ਇੰਸਟਾਗ੍ਰਾਮ ਤੇ, ਦੀਦੀ ਸਾਡੇ ਨਾਲ ਵੀ ਇਹ ਹੋਇਆ, ਸਾਡੇ ਨਾਲ ਵੀ ਹੋਇਆ। ਸੋ ਗੱਲ ਇਹ ਆ ਕਿ ਜਿਹੜੀ ਇਹ ਦਰਿੰਦਗੀ ਆ ਨਾ, ਇਹ ਨਾ ਉਦੋਂ ਪੈਂਤੀ ਸਾਲ ਪਿੱਛੇ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਪੜ੍ਹ ਲਿਖ ਗਏ ਆ, ਚੰਦ ਤੇ ਪਹੁੰਚ ਗਏ ਆ, ਸਾਇੰਟਿਸਟ ਬਣੇ ਫਿਰਦੇ ਆ, ਪਾਇਲਟ ਬਣੇ ਫਿਰਦੇ ਆ, ਪਰ ਜਿਹੜਾ ਦਿਮਾਗ ਦੇ ਵਿੱਚ ਗੰਦਗੀ ਆ ਨਾ, ਉਹ ਕਿਤੇ ਨਾ ਕਿਤੇ ਹਾਲੇ ਵੀ ਹੈਗੀ ਆ।
ਅ, ਠੀਕ ਹੈ, ਆਪਾਂ ਲਿਖ ਰਹੇ ਹਾਂ ਕਹਾਣੀਆਂ, ਦੱਸ ਰਹੇ ਹਾਂ ਲੋਕਾਂ ਨੂੰ ਹਨਾ, ਪਰ ਇਹ ਫਿਰ ਰੋਕਿਆ ਕਿਵੇਂ ਜਾਵੇ? ਇਹਨਾਂ ਘਟਨਾਵਾਂ ਤੇ ਵਿਸ਼ਰਾਮ ਚਿੰਨ੍ਹ ਕਿੱਦਾਂ ਲੱਗੂਗਾ? ਤੁਸੀਂ ਲੇਖਕ ਹੋ, ਇਹਦੇ ਬਾਰੇ ਸੋਚਿਆ ਕਿ ਕੀ ਕਰਨਾ ਚਾਹੀਦਾ, ਕੀ ਲਿਖਾਂ ਜਿਸ ਤਰੀਕੇ ਦੇ ਨਾਲ ਇਹ ਘਟਨਾਵਾਂ ਤੇ ਇੱਕ ਪ੍ਰੋਪਰ ਵਿਸ਼ਰਾਮ ਚਿੰਨ੍ਹ ਲੱਗ ਜੇ?
ਹਾਂ, ਮੈਂ ਮੈਂ ਜਦੋਂ ਇਹਦੇ ਬਾਰੇ ਸੋਚਦੀ ਹਾਂ ਕਿ ਇਹ ਕਿਸ ਤਰ੍ਹਾਂ ਰੁਕਣਾ ਚਾਹੀਦਾ, ਮੈਨੂੰ ਇੱਕ ਹੀ ਗੱਲ ਸਾਹਮਣੇ ਆਉਂਦੀ ਆ, ਕਿਉਂਕਿ ਜ਼ਿਆਦਾਤਰ ਹੁਣ ਆਪਾਂ ਮੰਦਰਾਂ ਦੇ ਵਿੱਚ ਦੇਖਦੇ ਜਾਂ ਗੁਰੂ ਘਰਾਂ ਦੇ ਵਿੱਚ ਦੇਖਦੇ ਹਾਂ, ਬੱਚਿਆਂ ਨਾਲ ਹੁੰਦਾ ਗਲਤ ਹੁੰਦਾ ਹੈ ਨਾ। ਤੇ ਮੈਨੂੰ ਇਹ ਚੀਜ਼ ਲੱਗਦੀ ਆ ਕਿ ਜਦੋਂ ਹੁਣ ਪੰਜ ਸਾਲ ਦੀ ਬੱਚੀ ਨੂੰ ਕੋਈ ਰੋਂਗ ਟੱਚ ਕਰਦਾ ਆ ਨਾ, ਕਿਤੇ ਨਾ ਕਿਤੇ ਉਹ ਬੱਚੀ ਨਹੀਂ ਦੱਸ ਪਾਉਂਦੀ, ਜਾਂ ਛੇ ਦੀ ਨੂੰ ਕਰਦਾ ਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਆ ਜਿਹੜੀ ਵੱਧ ਰਹੀ ਟੈਕਨੋਲੋਜੀ ਆ, ਉਹਨੇ ਬੱਚਿਆਂ ਤੋਂ ਆਪਾਂ ਨੂੰ ਦੂਰ ਕਰਤਾ ਆ। ਆਪਾਂ ਡਾਈਨਿੰਗ ਟੇਬਲ ਤੇ ਚਾਰ ਜਣੇ ਬਹਿੰਦੇ, ਦੋ ਜਣੇ ਆਪਣੇ ਹੱਥ 'ਚ ਫੋਨ ਫੜਿਆ, ਦੋ ਨੇ ਉਹਨੂੰ ਫੜਿਆ ਆ।
ਮੇਰੇ ਹਿਸਾਬ ਦੇ ਨਾਲ ਇੱਥੇ ਇਹ ਗੱਲ ਇੱਦਾਂ ਹੁੰਦੀ ਆ ਕਿ ਤੁਸੀਂ ਆਪਣੇ ਬੱਚਿਆਂ ਨਾਲ ਫਰੈਂਡ ਬਣੋ, ਉਹਨਾਂ ਨੂੰ ਕੰਫਰਟ ਲੈਵਲ ਦਿਓ, ਆਪਣੇ ਬੱਚਿਆਂ 'ਤੇ ਨਜ਼ਰ ਰੱਖੋ। ਜੇ ਬੱਚੇ ਸਕੂਲ ਵੀ ਜਾਂਦੇ ਆ, ਉਹਨੂੰ ਆਏ ਨੂੰ ਪੁੱਛੋ ਕਿ ਕੀ ਹੋ ਰਿਹਾ ਹੈ, ਟੀਚਰ ਪੜ੍ਹਾ ਰਿਹਾ ਆ, ਕਿੱਦਾਂ ਪੜ੍ਹਾ ਰਿਹਾ ਆ, ਜਾਂ ਤੇਰੀ ਮੈਡਮ ਕਿੱਦਾਂ ਆ। ਉਹਨਾਂ ਦੇ ਦੋਸਤ ਬਣੋ, ਉਹਨਾਂ ਨੂੰ ਇੰਨਾ ਕੰਫਰਟ ਲੈਵਲ ਦਿਓ ਕਿ ਜੇ ਬੱਚਾ ਪੰਜ ਸਾਲ ਦਾ, ਸੱਤ ਸਾਲ ਦਾ ਆ, ਉਹਨਾਂ ਬਾਹਰਲੀ ਦੁਨੀਆ ਦੇ ਵਿੱਚ ਕੁਛ ਗਲਤ ਹੁੰਦਾ ਆ, ਚਾਹੇ ਕਿਸੇ ਰਿਸ਼ਤੇਦਾਰ ਦੁਆਰਾ ਹੁੰਦਾ, ਚਾਹੇ ਕਿਸੇ ਫੈਮਿਲੀ ਫਰੈਂਡ ਦੁਆਰਾ ਹੁੰਦਾ, ਚਾਹੇ ਟੀਚਰਾਂ ਦੁਆਰਾ ਹੁੰਦਾ, ਚਾਹੇ ਮੰਦਰ, ਕਿਸੇ ਗੁਰਦੁਆਰੇ, ਕਿਸੇ ਵੀ ਧਾਰਮਿਕ ਸਥਾਨ 'ਤੇ ਹੁੰਦਾ, ਤੇ ਉਹ ਤੁਹਾਨੂੰ ਦੱਸ ਸਕੇ। ਜਦੋਂ ਬੱਚਾ ਤੁਹਾਨੂੰ ਆ ਕੇ ਦੱਸੂਗਾ ਨਾ, ਮਾੜਾ ਜਿਹਾ ਵੀ ਦੱਸੂਗਾ, ਤੁਹਾਡੇ ਕੋਲ ਅਵੇਅਰਨੈਸ ਆ ਗਈ, ਤੁਸੀਂ ਉਦੋਂ ਹੀ ਉਹ ਗੱਲ ਨੂੰ ਸਟਾਪ ਕਰ ਸਕਦੇ ਆ। ਪਰ ਜਦੋਂ ਤੁਸੀਂ ਇਹ ਸ਼ੋਅ ਕਰੋਗੇ ਵੀ ਤੁਸੀਂ ਵੀ ਬਿਜ਼ੀ ਆ, ਇਕੱਲਾ ਨਿਆਣੇ ਜੰਮ ਕੇ ਬਾਅਦ ਚ ਕੰਮਾਂ 'ਤੇ ਜਾਣ ਨਾਲ ਹੀ ਨਹੀਂ ਨਾ ਸਾਰਾ ਕੁਝ ਨਿਬੜਦਾ। ਇਹ ਤੇ ਨਹੀਂ ਕਿ ਆਪਾਂ ਨਿਆਣੇ ਨੂੰ ਝਿੜਕੇ ਮਾਰੇ ਵੀ ਮੈਂ ਤੇਰਾ ਫਾਦਰ ਆ, ਮੈਂ ਤੇਰੀ ਮਦਰ ਆ। ਇੱਕ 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 ਕੰਫਰਟ ਹੁੰਦਾ ਆ। ਜਦੋਂ ਆਪਾਂ ਆਪਣੇ ਬੱਚਿਆਂ ਨੂੰ ਉਹ ਕੰਫਰਟ ਦੇਣ ਲੱਗ ਗਏ ਤੇ ਮੈਨੂੰ ਲੱਗਦਾ ਇਹ ਚੀਜ਼ ਕਾਫੀ ਹੱਦ ਤੱਕ ਰੁਕੂਗੀ।
ਹੂੰ ਤਾਂ ਲੱਗਦਾ ਕਿ ਜਾਂ ਅ, ਇੱਕ ਟੇਬਲ ਤੇ ਪਰਿਵਾਰ ਨੂੰ ਇਕੱਠੇ ਹੋਣਾ ਚਾਹੀਦਾ ਹੈ, ਡਿਸਕਸ਼ਨ ਕਰਨੀ ਚਾਹੀਦੀ ਹੈ ਜੋ ਘਰ 'ਚ ਚੱਲ ਰਿਹਾ ਜਾਂ ਆਪਣੇ ਬੱਚਿਆਂ ਦੇ ਨਾਲ ਹੋ ਰਿਹਾ। ਅੱਜ ਕੱਲ੍ਹ ਉਹ ਮਾਪੇ ਵੀ ਤਾਂ ਪਿੱਛੇ ਰਹਿ ਗਏ ਨਾ, ਮਾਪੇ ਵੀ ਤਾਂ ਕਿਤੇ ਨਾ ਕਿਤੇ ਟਾਈਮ ਦੀ ਉਹਨਾਂ ਕੋਲੇ ਵੀ ਕਮੀ ਰਹਿ ਗਈ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਚਾਰ ਜਣੇ ਟੇਬਲ ਤੇ ਬੈਠੇ ਰੋਟੀ ਖਾਂਦੇ ਆ, ਬੇਟੀ ਦੇਖ ਰਹੀ ਆ ਕਿ ਰਾਤੀ ਰੀਲ ਪੋਸਟ ਕੀਤੀ ਸੀ, ਉਹ 'ਤੇ ਕਿੰਨੇ ਲਾਈਕ ਹੋਏ ਆ, ਬੇਟਾ ਦੇਖ ਰਿਹਾ ਆ ਕਿ ਉਹ ਇੰਸਟਾਗ੍ਰਾਮ 'ਤੇ ਮੈਂ ਹੁਣ ਨੈਕਸਟ ਕੀ ਪਾਉਣਾ ਆ, ਮੰਮੀ ਦੇਖ ਰਹੀ ਆ ਟਿਕਟੋਕ 'ਤੇ ਮੈਂ ਕੀ ਬਣਾਉਣਾ ਆ, ਤੁਹਾਡੇ ਚਲੋ ਇੱਥੇ ਟਿਕਟੋਕ ਹੈ ਨਹੀਂ, ਹੋਰ ਕੁਛ ਹੋਣਾ ਆ, ਤੇ ਡੈਡੀ ਦੇਖ ਰਿਹਾ ਉਹ ਮੈਂ ਆਹ ਬਿਜ਼ਨਸ 'ਚ ਇੰਨੇ ਪੈਸੇ ਲਾਏ ਸੀ, ਘਾਟਾ ਹੋਇਆ ਕਿ ਨਫ ਨੁਕਸਾਨ ਹੋਇਆ। ਜਿਹੜਾ ਫੈਮਿਲੀ ਟਾਈਮ ਆ, ਉਹ ਸਾਰੇ ਜਣੇ ਬੈਠ ਕੇ ਹੀ ਆਪਸ ਵਿੱਚ ਹੀ ਬਿਜ਼ੀ ਨਹੀਂ, ਗੱਲਾਂ ਦੇ ਵਿੱਚ ਨਹੀਂ, ਗੱਲਾਂ ਨਹੀਂ ਕਰ ਰਹੇ ਆਪਸ ਵਿੱਚ ਹੀ, ਆਪਸ ਵਿੱਚ ਹੀ ਆਪਣੇ ਫੋਨਾਂ 'ਤੇ ਜੁਟੇ ਆ। ਸੋ ਕਿਤੇ ਨਾ ਕਿਤੇ ਪਹਿਲੀਆਂ ਦੇ ਵਿੱਚ ਘਰ ਕੱਚੇ ਹੁੰਦੇ ਸੀ, ਮਨ ਪੱਕੇ ਹੁੰਦੇ ਸੀ, ਇੱਕ ਛੱਤ ਥੱਲੇ ਸਾਂਝੇ ਪਰਿਵਾਰ ਰਹਿੰਦੇ ਹੁੰਦੇ ਸੀ ਕਿ ਸਾਰੇ ਇਕੱਠੇ ਆ, ਤਿੰਨ ਚਾਰ ਚਾਚੇ ਤਾਏ ਇਕੱਠੇ ਆ, ਉਹਨਾਂ ਦੇ ਨਿਆਣੇ ਇਕੱਠੇ ਆ, ਸਾਰੇ ਪਰਿਵਾਰ ਇਕੱਠੇ ਆ, ਦਾਦੀ ਬਾਤਾਂ ਸੁਣਾਉਂਦੀ ਆ। ਹੁਣ ਦੀ ਮੈਨੂੰ ਲੱਗਦਾ ਕਿਸੇ ਦਾਦੀ ਨੂੰ ਬਾਤ ਵੀ ਆਉਂਦੀ ਹੋਊਗੀ, ਹੈ ਨਾ? ਹੁਣ ਟਾਈਮ ਹੀ ਹੈ ਨਹੀਂ, ਹੁਣ ਦਾਦੀਆਂ ਵੀ ਇੱਦਾਂ ਬਿਜ਼ੀ ਆ ਫੋਨਾਂ 'ਚ, I think.
ਮਾੜੀ ਮਾਨਸਿਕਤਾ ਦੀ ਗੱਲ ਚੱਲ ਰਹੀ ਹੈ ਔਰ ਅੱਜ ਕੱਲ੍ਹ ਇੰਸਟਾਗ੍ਰਾਮ ਸਭ ਤੋਂ ਵੱਧ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਨਫਲੂਐਂਸ ਕਰ ਰਿਹਾ। ਜੇ ਅਸੀਂ ਦੇਖੀਏ ਤਾਂ ਨਹੀਂ ਪਤਾ ਲੱਗਦਾ ਮਾਂ ਕੌਣ ਹੈ, ਭੈਣ ਕੌਣ ਹੈ ਜਾਂ ਇਹ ਯੰਗ ਕੁੜੀ ਕੌਣ ਹੈ। ਸਾਰਾ ਉਹ ਲੋਕ ਕਹਿੰਦੇ ਕਿ ਮਤਲਬ ਜਿਸ ਤਰੀਕੇ ਦਾ ਅਸੀਂ ਉਹ ਦੇਖ ਰਹੇ ਹਾਂ ਰੀਲਾਂ ਤੇ ਅੱਜ ਕੱਲ੍ਹ, ਹਨਾ, ਕਿ ਆਪਣਾ ਆਪ ਨੂੰ ਦਿਖਾਉਣਾ ਕੁੜੀਆਂ ਨੇ ਸ਼ੁਰੂ ਕਰ ਦਿੱਤਾ ਹੈ। ਕੁੜੀਆਂ ਛੱਡੋ, ਹੁਣ ਤਾਂ ਮਾਵਾਂ ਵੀ ਨਾਲ ਨੱਚ ਕੇ ਵੀਡੀਓ ਬਣਾਉਂਦੀਆਂ ਨੇ। ਤਾਂ ਇੱਥੋਂ ਫਿਰ ਉਹ ਕਹਿੰਦੇ ਕਿ ਤੁਸੀਂ ਕਹਿ ਤਾਂ ਦਿੰਦੇ ਹੋ ਮਾੜੀ ਮਾਨਸਿਕਤਾ, ਤਾਂ ਇਹ ਘੱਟ ਨਹੀਂ ਹੋਣਾ ਚਾਹੀਦਾ? ਇਹ ਜਿਹੜੀ ਲੱਚਰਤਾ ਵੱਧ ਰਹੀ ਹੈ, ਜਿਸ ਤਰੀਕੇ ਦੇ ਨਾਲ ਆਪਣੇ ਅੰਗ ਪ੍ਰਦਰਸ਼ਨ ਕੀਤੇ ਜਾ ਰਹੇ ਆ ਕੁੜੀਆਂ ਦੇ ਵੱਲੋਂ, ਤਾਂ ਉਹ ਨਹੀਂ ਰੁਕਣਾ ਚਾਹੀਦਾ?
ਬਿਲਕੁਲ ਰੁਕਣਾ ਚਾਹੀਦਾ। ਹੁਣ ਜਿਹੜੀ ਮਾਂ ਆਪ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਨੱਚ ਕੇ ਡਾਂਸ ਕਰਕੇ ਬਣਾ ਰਹੀ, ਉਹ ਆਪਣੀ ਬੱਚੀ ਨੂੰ ਗੁੱਡ ਟੱਚ ਬੈਡ ਟੱਚ ਕਦੋਂ ਦੱਸੂਗੀ? ਉਹ ਤਾਂ ਆਪ ਰੰਗ ਬਰੰਗੇ ਮੂੰਹ ਵਿੰਗੇ ਟੇਢੇ ਕਰਕੇ ਆਪਣੀਆਂ ਵੀਡੀਓ ਬਣਾਉਣ 'ਚ ਬਿਜ਼ੀ ਹੋਈ ਹੋ ਆ, ਤੇ ਉਹਨੇ ਕਿੱਥੇ ਪੰਜ ਸਾਲ ਦੀ, ਸੱਤ ਸਾਲ ਦੀ ਬੱਚੀ ਨੂੰ ਬਿਠਾ ਕੇ ਸਮਝਾ ਦੇਣਾ ਕਿ ਬੇਟਾ ਬਾਹਰ ਗੁੱਡ ਟੱਚ ਇੱਦਾਂ ਹੁੰਦਾ, ਬੈਡ ਟੱਚ ਇੱਦਾਂ ਹੁੰਦਾ। ਉਹਨੇ ਸਾਰੀਆਂ ਗੱਲਾਂ ਟੀਚਰਾਂ ਤੇ ਛੱਡ ਦੇਣੀਆਂ ਕਿ ਅਸੀਂ ਵਧੀਆ ਕਨਵੈਂਟ ਸਕੂਲਾਂ 'ਚ ਪੜ੍ਹਨ ਲਾਤੇ ਨਿਆਣੇ ਜੀ, ਉਹ ਟੀਚਰ ਦੱਸਣਗੇ ਗੁੱਡ ਟੱਚ ਕੀ ਆ, ਬੈਡ ਟੱਚ ਕੀ ਆ। ਮੇਰੀ ਗੰਧਲੇ ਰਿਸ਼ਤੇ ਦੀ ਕਹਾਣੀ ਕਿਤਾਬ ਪੜ੍ਹ ਕੇ ਦੇਖੋ, ਉਸ ਬੱਚੀ ਦੇ ਨਾਲ ਕੀ ਕੀ ਬੀਤਿਆ। ਉਹੀ ਗੱਲ ਜੇ ਉਹ ਉਹਦੇ ਮਾਂ ਪਿਓ ਨੇ ਉਹਨੂੰ ਕੰਫਰਟ ਲੈਵਲ ਦਿੱਤਾ ਹੁੰਦਾ ਤੇ ਉਹ ਬੱਚੀ ਆਪਣੇ ਘਰਦਿਆਂ ਨੂੰ ਦੱਸਦੀ, ਉਹ ਮੈਂਟਲੀ ਸਟਰੋਂਗ ਹੋਣੀ ਸੀ।
ਜਦੋਂ ਬੱਚੇ ਨਾਲ ਬਚਪਨ ਦੇ ਵਿੱਚ ਹਾਦਸਾ ਹੁੰਦਾ, ਉਹ ਸਟਰੋਂਗ ਨਹੀਂ ਬਣਦਾ। ਸੋ ਬੈਟਰ ਆ, ਮੈਂ ਨਹੀਂ ਕਹਿੰਦੀ ਸੋਸ਼ਲ ਮੀਡੀਆ ਨਾ ਯੂਜ਼ ਕਰੋ, ਮੈਂ ਖੁਦ ਕਰਦੀ ਹਾਂ। ਸੋਸ਼ਲ ਮੀਡੀਆ ਯੂਜ਼ ਕਰੋ, ਪਰ ਆਪਣੇ ਬੱਚਿਆਂ ਨੂੰ ਵੀ ਉਨਾ ਹੀ ਪਿਆਰ ਦਿਓ। ਬੱਚਿਆਂ ਨੂੰ ਪਿਆਰ ਤਾਂ ਦੇਣਾ ਹੀ ਦੇਣਾ, ਕੰਫਰਟ ਲੈਵਲ ਜ਼ਰੂਰ ਦਿਓ। ਬਾਰ-ਬਾਰ ਗੱਲ ਮੈਂ ਇਸੇ ਗੱਲ ਤੇ ਤਾਂ ਜ਼ੋਰ ਦਿੰਦੀ ਹਾਂ ਕੰਫਰਟ ਲੈਵਲ ਤੇ, ਕਿਉਂਕਿ ਜੇ ਬੱਚੇ ਦੇ ਨਾਲ ਕੋ ਤੁਸੀਂ ਕੰਫਰਟੇਬਲ ਹੋਵੋਗੇ, ਬੱਚਾ ਤੁਹਾਡੇ ਨਾਲ ਕੰਫਰਟੇਬਲ ਹੋਊਗਾ। ਬੱਚੇ ਨਾਲ ਕੁਝ ਬਾਹਰੀ ਦੁਨੀਆ 'ਚ ਗਲਤ ਹੁੰਦਾ, ਆ ਕੇ ਦੱਸੂਗਾ। ਤੇ ਜੇ ਤੁਸੀਂ ਬੱਚੇ ਨੂੰ ਪਤਾ ਆ ਕਿ ਕੋਈ ਫਾਇਦਾ ਹੀ ਨਹੀਂ, ਮਾਤਾ ਤੇ ਰੀਲਾਂ ਬਣਾਉਣ ਲੱਗੀ ਉਹ ਆ, ਤੇ ਉਹਨੇ ਦੱਸਣਾ ਹੀ ਨਹੀਂ, ਕਹਿਣਾ ਮੰਮੀ ਨੇ ਸੁਣਨਾ ਹੀ ਨਹੀਂ।
ਇੱਕ ਮੇਰਾ ਹੋਰ ਸਵਾਲ ਹੈ, ਅਸੀਂ ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ ਤਾਂ ਇੱਕ ਬੇਟੀ ਜਾਂ ਇੱਕ ਬੇਟਾ ਆਪਣੇ ਬਾਪ ਤੋਂ ਤੇ ਮਾਂ ਤੋਂ ਗੱਲ ਕਰਨ ਲੱਗਿਆ ਵੀ ਸੰਗਦਾ ਸੀਗਾ, ਜੱਫੀ ਪਾਉਣ ਤੱਕ ਵੀ ਲੋਕ ਸੰਗਦੇ ਹੁੰਦੇ ਸੀ, ਕਹਿੰਦੇ ਅਸੀਂ ਖੁੱਲ੍ਹ ਕੇ ਪਾ ਨਹੀਂ ਸਕਦੇ, ਹਨਾ। ਉਦੋਂ ਸਮਾਂ ਸੀਗਾ ਕਿ ਉਦੋਂ ਸਾਰੇ ਜਣੇ ਇਹ ਵੀ ਕਹਿੰਦੇ ਹਾਂ ਵੀ ਬਗਾਨੇ ਦੀ ਨਹੁੰ ਧੀ ਜਾ ਰਹੀ ਹੈ, ਅਸੀਂ ਅੱਖ ਚੱਕ ਕੇ ਨਹੀਂ ਦੇਖਣਾ। ਹੁਣ ਅੱਜ ਦੇ ਸਮੇਂ ਦੀ ਅਸੀਂ ਗੱਲ ਕਰ ਲਈਏ ਤਾਂ ਅੱਜ ਤਾਂ ਮਾਂ ਵੀ ਇੰਸਟਾਗ੍ਰਾਮ ਤੇ ਪ੍ਰਦਰਸ਼ਨ ਕਰ ਰਹੀ ਹੈ, ਬੇਟੀ ਵੀ ਕਰ ਰਹੀ। ਤੁਹਾਨੂੰ ਲੱਗਦਾ ਫਿਰ ਮਾਹੌਲ ਉਸ ਤਰੀਕੇ ਦਾ ਬਣ ਚੁੱਕਿਆ ਆ?
ਮਾਹੌਲ ਬਣ ਚੁੱਕਿਆ। ਸਾਡਾ ਟਾਈਮ ਹੁੰਦਾ ਸੀ, ਮੈਂ ਆਪਣਾ ਟਾਈਮ ਦੱਸਦੀ ਹਾਂ, ਤੇ ਸਾਡੇ ਟਾਈਮ ਦੇ ਵਿੱਚ ਮੈਂ ਇਹ ਗੱਲ ਮੈਂ ਕਰਦੀ ਹਾਂ ਛਿਆਨਵੇਂ ਸਤਾਨਵੇਂ ਦੀ, ਛਿਆਨਵੇਂ ਸਤਾਨਵੇਂ ਦੀ ਗੱਲ ਕਰਦੀ, ਜਦੋਂ ਅਸੀਂ ਪੰਦਰਾਂ ਸੋਲਾਂ ਸਾਲ ਦੇ ਹੁੰਦੇ ਸੀ। ਜਦੋਂ ਉਸ ਟਾਈਮ ਤੇ ਅਸੀਂ ਹੁੰਦੇ ਸੀ ਨਾ, ਉਦੋਂ ਡੈਕਾਂ ਦਾ ਜ਼ਮਾਨਾ ਹੁੰਦਾ ਸੀ, ਜਿਹਦੇ ਵਿੱਚ ਰੀਲ ਪਾ ਕੇ ਡੈਕ ਦਾ ਸੁੱਚ ਦੱਬੀਦਾ ਸੀ। ਤੇ ਜਦੋਂ ਘਰ ਮੇਰੇ ਤਾਇਆ ਜੀ ਹੁੰਦੇ ਸੀ, ਚਾਚਾ ਹੁੰਦਾ ਸੀ, ਮੇਰੇ ਡੈਡ ਬਹੁਤ ਛੋਟੀ ਦੀ ਡੈਥ ਹੋ ਗਈ ਹੈ ਜਦੋਂ ਮੈਂ ਸਾਲ ਦੀ ਸੀ, ਤੇ ਮੇਰੇ ਗ੍ਰੈਂਡ ਡੈਡ ਹੁੰਦੇ ਸੀ, ਤੇ ਘਰ ਦੇ ਵਿੱਚ ਡੈਕ ਲਾਇਆ ਹੁੰਦਾ ਸੀ ਗਰਮੀਆਂ ਨੂੰ। ਤੇ ਜਦੋਂ ਦੇਖਣਾ ਕਿ ਬਾਹਰ ਮੋਟਰਸਾਈਕਲ ਦੀ ਆਵਾਜ਼ ਆ ਗਈ, ਚਾਚਾ ਆ ਗਿਆ ਜਾਂ ਤਾਇਆ ਆ ਗਿਆ, ਸਭ ਤੋਂ ਪਹਿਲਾਂ ਦੌ ਦੌੜ ਕੇ ਉਹੀ ਬੰਦ ਕਰਨਾ ਕਿ ਘਰ ਦੇ ਵਿੱਚ ਬੰਦਾ ਆ ਗਿਆ, ਕਿ ਉਹ ਬੰਦ ਕਰ ਦਈਏ ਕਿ ਉਹਨਾਂ ਦੇ ਕੰਨਾਂ 'ਚ ਆਵਾਜ਼ ਨਾ ਪੈ ਜਾਵੇ। ਅਸੀਂ ਗਾਣੇ ਸੁਣਦੀਆਂ ਸੀ। ਉਹ ਟਾਈਮ ਇਹੋ ਜਿਹਾ ਸੀ ਕਿ ਗਾਣੇ ਸੁਣਨ ਤੋਂ ਵੀ ਮਨਾਹੀ ਮੰਨੀ ਜਾਂਦੀ ਸੀ ਕਿ ਕੁੜੀ ਆ, ਇੱਦਾਂ ਉੱਚੀ ਆਵਾਜ਼ 'ਚ ਗਾਣੇ ਨਹੀਂ ਸੁਣਨੇ, ਲੋਕੀ ਕੀ ਕਹਿਣਗੇ। ਤੇ ਜਿਹੜਾ ਸਾਡੇ ਤੋਂ ਪਹਿਲਾ ਟਾਈਮ ਸੀ, ਉਦੋਂ ਇਹ ਟਾਈਮ ਸੀ ਕਿ ਸਾਡੀ ਮੰਮੀ ਹੁਣੀ ਜੇ ਬਜ਼ੁਰਗ ਕੋਈ ਘਰ ਆ ਜਾਂਦਾ ਸੀ, ਉਹਨਾਂ ਦਾ ਤਾਇਆ ਚਾਚਾ, ਦੌੜ ਕੇ ਚੁੰਨੀ ਲੈਂਦੀਆਂ ਹੁੰਦੀਆਂ ਸੀ ਸਿਰ ਤੇ। ਸਾਡੇ ਟਾਈਮ 'ਚ ਚਲੋ ਚੁੰਨੀ ਹਟ ਗਈ, ਪਰ ਉਹ ਰਹਿ ਗਈ ਇੱਕ ਇੱਕ ਸ਼ਰਮ ਹਿਆ ਰਹਿ ਗਈ। ਹੁਣ ਤਾਂ ਇਹੀ ਨਹੀਂ, ਹੁਣ ਤਾਂ ਇੰਸਟਾਗ੍ਰਾਮ ਤੇ ਜੇ ਕੁੜੀ ਡਾਂਸ ਕਰਦੀ ਆ ਤੇ ਮਾਤਾ ਉਦੋਂ ਵੱਧ ਕਰਦੀ ਆ, ਉਦੋਂ ਵੱਧ ਕਰਦੀ ਆ। ਸੋ ਇਸ ਚੀਜ਼ ਦੇ ਨਾਲ ਮੈਨੂੰ, ਮੈਂ ਇਹ ਨਹੀਂ ਕਹਿੰਦੀ ਕਿ ਬਦਲਦੇ ਸਮੇਂ ਨਾਲ, ਬਦਲਦੀ ਟੈਕਨੋਲੋਜੀ ਨਾਲ ਬਦਲਣਾ ਨਹੀਂ ਚਾਹੀਦਾ। ਡੈਫੀਨੇਟਲੀ ਬਦਲਣਾ ਚਾਹੀਦਾ ਹੈ। ਸੋਸ਼ਲ ਮੀਡੀਆ ਆ, ਉਹਦੇ ਪੋਜ਼ੀਟਿਵ ਇਫੈਕਟ ਵੀ ਹੈਗੇ, ਉਹਦੇ ਨੈਗੇਟਿਵ ਵੀ ਹੈਗੇ ਆ। ਪਰ ਜ਼ਰੂਰੀ ਤੇ ਨਹੀਂ ਕਿ ਜੇ ਦੋ ਪਲੇਟਾਂ 'ਚ ਇੱਕ 'ਚ ਨੈਗੇਟਿਵ ਆ, ਇੱਕ 'ਚ ਪੋਜ਼ੀਟਿਵ ਆ, ਤਾਂ ਤੁਸੀਂ ਨੈਗੇਟਿਵ ਵਾਲੀ ਹੀ ਚੱਕਣੀ। ਤੁਸੀਂ ਪੋਜ਼ੀਟਿਵ ਵਾਲੀ ਵੀ ਚੁੱਕ ਸਕਦੇ ਆ। ਬਹੁਤ ਵਧੀਆ ਸਾਹਿਤ ਪਿਆ ਆ। ਤੁਸੀਂ ਇੰਸਟਾਗ੍ਰਾਮ ਤੇ ਸਾਹਿਤਿਕ ਚੀਜ਼ਾਂ ਆ, ਫੇਸਬੁੱਕ ਤੇ ਸਾਹਿਤਿਕ ਚੀਜ਼ਾਂ ਆ, ਤੁਸੀਂ ਕਿਤਾਬਾਂ ਨਾਲ ਜੁੜੋ। ਜ਼ਰੂਰੀ ਤੇ ਨਹੀਂ ਮੇਰੀਆਂ ਕਿਤਾਬਾਂ ਨਾਲ ਹੀ ਜੁੜਨਾ। ਜਿਹੜਾ ਟਾਈਮ ਤੁਸੀਂ ਰੀਲਾਂ ਦੇਖਣ ਤੇ ਸਕਰੋਲ ਕਰਦੇ ਆ ਫੋਨ ਤੇ, ਕੋਈ ਚੰਗੀ ਕਿਤਾਬ ਲਓ, ਕਿਸੇ ਵਧੀਆ ਰਾਈਟਰ ਦੀ ਕਿਤਾਬ ਲਓ, ਉਹਨੂੰ ਪੜ੍ਹੋ। ਨਾਲੇ ਜਦੋਂ ਕਿਤਾਬ ਤੁਹਾਡੇ ਹੱਥ 'ਚ ਹੋਊਗੀ, ਕਿਤਾਬ ਤੁਹਾਡੇ ਨਾਲ ਗੱਲਾਂ ਕਰੂਗੀ, ਕਿਤਾਬ ਨਾਲ ਤੁਸੀਂ ਗੱਲਾਂ ਕਰੋਗੇ। ਜੇ ਤੁਸੀਂ ਕਿਤਾਬ ਪੜ੍ਹੋਗੇ, ਤੁਹਾਡਾ ਬੱਚਾ ਤੁਹਾਨੂੰ ਦੇਖੂਗਾ, ਪੰਜ ਸਾਲ ਦਾ, ਸੱਤ ਸਾਲ ਦਾ, ਦਸ ਸਾਲ ਦਾ, ਆਲੇ ਦੁਆਲੇ ਤੁਰਿਆ ਫਿਰਦਾ ਆ, ਮੰਮੀ ਕੀ ਕਰਦੀ ਆ, ਡੈਡੀ ਕੀ ਕਰਦਾ, ਵਿਹਲਾ ਟਾਈਮ ਆ, ਉਹ ਮੰਮੀ ਕਿਤਾਬ ਪੜ੍ਹਦੀ ਆ। ਜੇ ਬੱਚਾ ਮੰਮੀ ਨੂੰ ਕਿਤਾਬ ਪੜ੍ਹਦੀ ਦੇਖੂਗਾ, ਉਹ ਵੀ ਸੋਚੂਗਾ ਮੰਮੀ ਕੀ ਪੜ੍ਹਦੀ ਆ, ਮੈਂ ਵੀ ਪੜ੍ਹਾਂ।
ਤੇ ਜੇ ਤੁਸੀਂ ਸਕਰੋਲ ਕਰਨ 'ਚ ਜੁਟੇ ਆ ਤਾਂ ਬੱਚੇ ਨੇ ਤਾਂ ਆਪੇ ਦੂਏ ਰੂਮ 'ਚ ਜਾ ਕੇ ਇਹੀ ਕੁਛ ਕਰਨਾ।
ਹੂੰ ਤੁਸੀਂ ਦੱਸਿਆ ਕਿ ਮੈਂ ਸਾਲ ਕੁ ਦੀ ਸੀਗੀ ਜਦੋਂ ਫਾਦਰ ਸਾਹਿਬ ਦੀ ਡੈਥ ਹੋ ਗਈ। ਤੁਹਾਡੇ ਘਰ ਦਾ ਮਾਹੌਲ ਕਿਵੇਂ ਦਾ ਸੀਗਾ? ਤੁਸੀਂ ਫਿਰ ਇਹ ਲੇਖਕ ਬਣਨ ਵਾਲੀ ਜਾਂ ਰਾਈਟਰ ਵਾਲੀ ਲਾਈਨ ਦੇ ਵਿੱਚ ਕਿਵੇਂ ਆ ਗਏ?
ਜੀ, ਮੇਰੇ ਪਿਤਾ ਜੀ ਦੀ ਡੈਥ ਹੋਈ ਜਦੋਂ ਮੈਂ ਇੱਕ ਸਾਲ ਦੀ ਸੀ, ਐਕਸੀਡੈਂਟਲ ਡੈਥ ਸੀ ਉਹਨਾਂ ਦੀ। ਮੇਰੇ ਪਿਤਾ ਜੀ ਦੀ ਉਮਰ ਛੱਬੀ ਕੁ ਸਾਲ ਦੀ ਸੀ, ਮੰਮੀ ਦੀ ਪੱਚੀ ਕੁ ਸਾਲ ਦੀ ਸੀ। ਤੇ ਉਹਦੇ ਤੋਂ ਬਾਅਦ ਬਹੁਤ ਕੁਛ, ਬਹੁਤ ਬਹੁਤ ਥਰੂ ਗੁਜ਼ਰਨਾ ਪਿਆ। ਪਰ ਜਦੋਂ ਥੋੜ੍ਹਾ ਜਿਹਾ ਵੱਡੀ ਹੋਈ, ਘਰ ਦਾ ਮਾਹੌਲ ਇਹੋ ਜਿਹਾ ਸੀਗਾ ਕਿ ਸਾਡੇ ਘਰ ਦੇ ਵਿੱਚ 'jagbani ਅਖਬਾਰ ਆਉਂਦੀ ਹੁੰਦੀ ਸੀ। ਮੈਂ ਬਹੁਤ ਛੋਟੀ ਸੀ ਉਦੋਂ ਤੋਂ ਹੀ ਮੈਂ ਦੇਖਦੀ ਹਾਂ। ਸਾਡੇ ਘਰ 'ਚ ਦੂਸਰੀਆਂ ਅਖਬਾਰਾਂ ਤੋਂ ਇਲਾਵਾ 'jagbani ਵੀ ਆਉਂਦੀ ਹੁੰਦੀ ਸੀ। ਓਸ਼ੋ ਕਾਫੀ ਫੇਮਸ ਬੰਦਾ, ਉਹਦੇ ਮੈਗਜ਼ੀਨ ਆਉਂਦੇ ਹੁੰਦੇ ਸੀ। ਮੇਰੇ ਘਰ ਦੇ ਸਾਰੇ ਇਹਨਾਂ ਨਾਲ ਬਹੁਤ ਸਾਹਿਤ ਨਾਲ ਜੁੜੇ ਹੁੰਦੇ ਸੀ। ਮੈਂ ਆਪਣੇ ਤਾਇਆ ਜੀ ਨੂੰ ਸਵੇਰੇ ਸਵੇਰੇ ਧੂਣੀ ਬਾਲਦਿਆਂ 'jagbani ਫੜੇ ਦੇਖਣਾ, ਤੇ ਜਦੋਂ ਮੈਂ ਉਹਨਾਂ ਨੂੰ ਦੇਖਣਾ ਉਹ ਪੜ੍ਹਦੇ ਆ, ਤੇ ਓਬਵੀਅਸਲੀ ਮੈਂ ਉਹੀ ਗੱਲ ਤਾਂ ਹੀ ਬਾਰ-ਬਾਰ ਕਹੀ ਕਿ ਜੇ ਮਾਂ ਪੜ੍ਹੂਗੀ ਤਾਂ ਅਗਾਂਹ ਨਿਆਣਾ ਵੀ ਪੜ੍ਹੂਗਾ। ਤੇ ਜਦੋਂ ਮੈਂ ਉਹਨਾਂ ਨੂੰ ਦੇਖਣਾ ਤੇ ਅਸੀਂ ਵੀ ਦੇਖਣਾ, ਅਸੀਂ ਵੀ ਵਰਕੇ ਫੋਲਣੇ, ਭਾਵੇਂ ਇੰਨੀ ਸਮਝ ਨਹੀਂ ਸੀ ਪਰ ਫੋਲਣੇ। ਉਹਨਾਂ ਨੇ ਖਬਰਾਂ ਪੜ੍ਹਨੀਆਂ ਤੇ ਅਸੀਂ ਫਿਲਮੀ ਅੰਕ ਪੜ੍ਹਨਾ, ਐਟਲੀਸਟ ਪੜ੍ਹਿਆ ਨਾ, ਜੁੜੇ ਹੈ ਨਾ। ਤੇ ਜਦੋਂ ਤੁਸੀਂ ਹੱਥ 'ਚ ਅਖਬਾਰ ਆਉਂਦੀ, ਮੈਂ ਪਹਿਲਾਂ ਹੀ ਕਿਹਾ ਅਖਬਾਰ ਆਵੇ ਹੱਥ ਦੇ ਵਿੱਚ ਜਾਂ ਕਿਤਾਬ ਆਵੇ, ਉਹ ਤੁਹਾਡੇ ਨਾਲ ਗੱਲਾਂ ਕਰਦੀ ਆ। ਤੁਸੀਂ ਅਖਬਾਰ ਪੜ੍ਹਦੇ ਆ ਨਾ, ਉਹ ਤੁਹਾਨੂੰ ਕਹਿੰਦੀ ਆ ਵੀ ਹੁਣ ਇਹਦਾ ਪੰਨਾ ਪਲਟ, ਗਾਂਹ ਦੇਖ ਮੈਂ ਕੀ ਲਿਖਿਆ ਆ, ਤੂੰ ਕੀ ਤੂੰ ਜਾਣਨਾ ਆ। ਸੋ ਜਦੋਂ ਮੈਂ ਇਹ ਚੀਜ਼ ਦੇਖੀ, ਓਬਵੀਅਸਲੀ ਮੈਂ ਸਾਹਿਤ ਨਾਲ ਜੁੜ ਗਈ। ਕਾਲਜ ਦੇ ਵਿੱਚ ਪਹੁੰਚੀ, ਸੋਲਾਂ ਸਾਲ ਦੀ ਉਮਰ ਦੇ ਵਿੱਚ ਇੱਕ ਪਹਿਲੀ ਕਹਾਣੀ ਲਿਖੀ ਕਾਲਜ ਦੇ ਵਿੱਚ ਹੀ। ਉਹ ਕਹਾਣੀ ਇੰਨੀ ਹਿੱਟ ਹੋਈ ਕਿ ਮੈਨੂੰ ਅਵਾਰਡ ਮਿਲੇ ਉਸ ਕਹਾਣੀ 'ਤੇ। ਉਹਦੇ ਤੋਂ ਬਾਅਦ ਹੋਰ ਉਤਸ਼ਾਹ ਵੱਧ ਗਿਆ ਕਿ ਅੱਛਾ ਮੈਂ ਤਾਂ ਵਧੀਆ ਲਿਖਦੀ ਹਾਂ। ਅਤੇ ਉਹਦੇ ਤੋਂ ਬਾਅਦ ਉੱਥੇ ਕਾਲਜ 'ਚ ਮੈਗਜ਼ੀਨ ਨਿਕਲਦਾ ਸੀ, ਦਰਾਬਜੋਤ ਮੈਗਜ਼ੀਨ ਸੀ, ਕਾਲਜ ਦਾ ਹੀ ਸੀ, ਅਤੇ ਉਹਦੇ ਵਿੱਚ ਮੈਨੂੰ ਉਹਨਾਂ ਨੇ ਸਬ ਐਡੀਟਰ ਬਣਾ ਦਿੱਤਾ। ਹੋਰ ਹੌਸਲਾ ਵੱਧ ਗਿਆ। ਫਿਰ ਇਹ ਹੋ ਗਿਆ, ਇੱਕ ਲਗਨ ਲੱਗ ਗਈ ਕਿ ਨਹੀਂ ਕੁਛ ਕਰਕੇ ਦਿਖਾਉਣਾ ਆ। ਪਰ ਉਨੀ ਦੇਰ ਦੇ ਵਿੱਚ ਉਹੀ ਤਰਿਆਨਵੇਂ ਤੋਂ ਦੋ ਹਜ਼ਾਰ ਤਿੰਨ 'ਚ ਆਪਾ ਵੀ ਆ ਗਏ, ਤੇ ਵਿਦਨ ਪੰਜ ਦਿਨ, ਪੰਜ ਦਿਨਾਂ ਦੇ ਵਿੱਚ ਵਿੱਚ ਆਪਣੀ ਡੋਲੀ ਵੀ ਰੁਖਸਤ ਹੋ ਗਈ। ਤੇ ਉਹਦੀ ਰੁਖਸਤੀ ਐਸੀ ਹੋਈ ਕਿ ਸਾਹਿਤ ਨਾਲੋਂ ਟੁੱਟ ਗਏ ਤੇ ਇੰਗਲੈਂਡ ਚਲੇ ਗਈ। ਉੱਨੀ ਸੌ ਨੜਿਨਵੇਂ 'ਚ ਇੰਗਲੈਂਡ ਦੀ ਧਰਤੀ 'ਤੇ ਚਰਨ ਪਾਤੇ। ਉੱਥੇ ਚਰਨ ਪਾਉਂਦੇ ਸਾਰ ਹੀ ਸਾਹਿਤ ਹੁਣੀ ਉੱਡ ਪੁੱਡ ਗਏ। ਨਵੀਂ ਦੌੜ ਸ਼ੁਰੂ ਹੋ ਗਈ, ਸਰਵਾਈਵ ਕਿੱਦਾਂ ਕਰਨਾ, ਤਰੱਕੀ ਕਿੱਦਾਂ ਕਰਨੀ, ਕੰਮ ਕਿੱਦਾਂ ਕਰਨਾ, ਫਿਰ ਉਸ ਦੌੜ 'ਚ ਸ਼ਾਮਲ ਹੋ ਗਏ। ਤੇ ਉਹਦੇ ਤੋਂ ਬਾਅਦ ਪਰ ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਇਹ ਕਿਤਾਬਾਂ ਵੀ ਰੂਹ ਦੀ ਖੁਰਾਕ ਆ, ਅਖਬਾਰਾਂ ਰੂਹ ਦੀ ਖੁਰਾਕ ਆ। ਤੁਸੀਂ ਇਹਨਾਂ ਤੋਂ ਬਿਨਾਂ ਬਾਹਲੀ ਦੇਰ ਬਚ ਨਹੀਂ ਸਕਦੇ। ਤੁਹਾਨੂੰ ਫੀਲ ਹੋਣ ਲੱਗ ਪੈਂਦਾ ਕੋਈ ਅੰਗ ਆ ਜਿਹੜਾ ਗਲ ਸੜ ਰਿਹਾ ਆ, ਇਹਨੂੰ ਮੈਂ ਮਰਹਮ ਦੇਣੀ ਆ, ਇਹਨੂੰ ਪੱਟੀ ਕਰਨੀ ਆ। ਸੋ ਉਸੇ ਦੌੜ ਦੇ ਵਿੱਚ ਆਪਾਂ ਫਿਰ ਲੱਭਣਾ ਸ਼ੁਰੂ ਕਰ ਦਿੱਤਾ। ਉੱਥੇ ਇੱਕ ਲੋਕਲ ਅਖਬਾਰ ਲੱਭੀ ਇੰਗਲੈਂਡ ਦੇ ਵਿੱਚ, ਉਹਨਾਂ ਨੂੰ ਸੰਪਰਕ ਕੀਤਾ। ਉਹਨਾਂ ਦੀ ਅਖਬਾਰ 'ਚ ਛੋਟੀ ਛੋਟੀਆਂ ਕਹਾਣੀਆਂ ਲਿਖ ਕੇ ਭੇਜਣੀਆਂ ਸ਼ੁਰੂ ਕਰਤੀਆਂ। ਫਿਰ ਇੱਕ ਸਮਾਂ ਇਹੋ ਜਿਹਾ ਆਇਆ, ਉਸੇ ਅਖਬਾਰ ਦੀ ਫਿਰ ਸਬ ਐਡੀਟਰ ਬਣ ਗਈ ਤੇ ਨੌ ਸਾਲ ਉੱਥੇ ਅਖਬਾਰ ਦੀ ਸਬ ਐਡੀਟਰ ਦੇ ਵਜੋਂ ਕੰਮ ਕੀਤਾ। ਤੇ ਹੁਣ ਜੀ ਵਾਪਸੀ ਆ, ਤੇ ਹੁਣ ਕਹਾਣੀਆਂ ਦੇ ਨਾਲ ਨਾਲ ਆਪਾਂ ਇਸ ਵੇਲੇ ਆਪਣੇ ਪਾਠਕਾਂ ਦੀ ਝੋਲੀ 'ਚ ਦੋ ਨਾਵਲ ਪਾ ਚੁੱਕੇ ਹਾਂ। ਤੇ ਸ਼ੁਕਰਗੁਜ਼ਾਰ ਹਾਂ ਪਾਠਕਾਂ ਦੀ ਜਿਨ੍ਹਾਂ ਨੇ ਗੰਧਲੇ ਰਿਸ਼ਤੇ ਨੂੰ ਇੰਨਾ ਪਿਆਰ ਦਿੱਤਾ ਕਿ ਪਹਿਲਾ ਲੇਖਕ ਜਿਹਦੀ ਪਹਿਲੀ ਕਿਤਾਬ ਆਈ ਹੋਵੇ ਤੇ ਚਾਰ ਪੰਜ ਮਹੀਨਿਆਂ 'ਚ ਪੰਜ ਹਜ਼ਾਰ ਕਾਪੀ ਵਿਕ ਜਾਵੇ। ਮੈਂ ਕਹਿੰਦੀ ਇਹਦੇ ਨਾਲੋਂ ਵੱਡੀ ਹੋਰ ਗੱਲ ਕੀ ਹੋ ਸਕਦੀ।
ਨਹੀਂ, ਵਾਕਿਆ ਇਹ ਤਾਂ ਹੈਗੀ ਆ।
ਅੱਜ ਕੱਲ੍ਹ ਨਵੇਂ ਮੁੰਡੇ ਕੁੜੀਆਂ ਵੀ ਬਹੁਤ ਲਿਖ ਰਹੇ ਆ, ਹਨਾ, ਸ਼ੇਅਰ ਬਹੁਤ ਲਿਖ ਦਿੰਦੇ ਆ, ਪੋਏਟਰੀ ਬਹੁਤ ਲਿਖਦੇ ਆ, ਉਹ ਵਾਇਰਲ ਹੁੰਦੀਆਂ ਨੇ ਉਹ ਚੀਜ਼ਾਂ, ਹਨਾ। ਪਰ ਖਾਸ ਤੌਰ ਤੇ ਬਹੁਤ ਸਾਰੇ ਸਵਾਲ ਇਹ ਵੀ ਆਉਂਦੇ ਆ, ਕਿਉਂਕਿ ਸਾਡੇ ਵੀ ਸਾਨੂੰ ਵੀ ਸਵਾਲ ਪਹੁੰਚਦੇ ਰਹਿੰਦੇ ਆ ਕਿ ਇਹ ਜ਼ਰੂਰ ਪੁੱਛਿਓ ਕਿ ਮਨ ਦਾ ਲੱਗਣਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਇੱਕ ਕਹਾਣੀ ਸ਼ੁਰੂ ਕਰ ਲੈਂਦੇ ਹੋ ਨਾ, ਤਾਂ ਉਹ ਤੁਸੀਂ ਇਸ ਪੁਆਇੰਟ ਆਫ View ਤੋਂ ਲਿਖਦੇ ਹੋ ਕਿ ਜਦੋਂ ਅਗਲਾ ਪੜ੍ਹੇ ਨਾ, ਅਗਲੇ ਨੂੰ ਬੋਰ ਨਾ ਅਗਲਾ ਮਹਿਸੂਸ ਹੋਵੇ, ਅਗਲਾ ਤੁਹਾਡਾ ਪੇਜ ਨਾ ਪਲਟ ਦੇ ਜਾਂ ਕਿਤਾਬ ਹੀ ਨਾ ਬੰਦ ਕਰ ਦੇਵੇ, ਉਹ ਲੈ ਇੱਕ ਬਣਨੀ ਜ਼ਰੂਰੀ ਹੈ। ਤਾਂ ਇਹ ਕਿੱਦਾਂ ਪੋਸੀਬਲ ਹੋ ਸਕਦਾ? ਕਿਉਂਕਿ ਨਵੇਂ ਮੁੰਡੇ ਕੁੜੀਆਂ ਨੂੰ ਮੈਨੂੰ ਲੱਗਦਾ ਕਿ ਬੜਾ ਵਧੀਆ ਪੁਆਇੰਟ ਹੈ ਜਿਹੜਾ ਆਪਾਂ ਹੁਣ ਡਿਸਕਸ ਕਰਨ ਲੱਗੇ ਹਾਂ ਕਿ ਉਸ ਚੀਜ਼ ਨੂੰ ਕਿੱਦਾਂ ਮੇਨਟੇਨ ਕੀਤਾ ਜਾਵੇ, ਕੋਈ ਲਿਖਣ ਦਾ ਇੱਕ ਸਹੀ ਤਰੀਕਾ ਕੀ ਹੈ?
ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਜੇ ਤਾਂ ਤੁਸੀਂ ਇਹ ਦੇਖ ਸੋਚ ਕੇ ਲਿਖਦੇ ਆ ਕਿ ਮੈਂ ਲਿਖਣਾ ਆ ਕਿ ਮੈਂ ਕਿਤਾਬ ਕੱਢਣੀ ਆ, ਜੋ ਮਰਜ਼ੀ ਲਿਖਾਂ ਪਰ ਮੈਂ ਕਿਤਾਬ ਦੇ ਪੰਨੇ ਤੇ ਛਪਣਾ ਆ, ਫਿਰ ਤੁਸੀਂ ਲਿਖ ਨਹੀਂ ਸਕਦੇ। ਤੁਸੀਂ ਉਹੀ ਚੀਜ਼ ਹਾਸਿਲ ਕਰ ਸਕਦੇ ਜਿਹਨੂੰ ਤੁਸੀਂ ਪਿਆਰ ਕਰਦੇ ਆ। ਸੋ ਜਦੋਂ ਵੀ ਕਿਤਾਬ ਆ, ਕਿਸੇ ਨੇ ਮੈਨੂੰ ਕਿਹਾ, ਜਦੋਂ ਮੇਰੀ ਗੰਧਲੇ ਰਿਸ਼ਤੇ ਕਿਤਾਬ ਆਈ ਨਾ, ਪਹਿਲਾਂ ਦੋ ਸੌ ਕਾਪੀ ਨਿਕਲੀ, ਜਦੋਂ ਉਹਨੂੰ ਲੋਕਾਂ ਨੇ ਪਿਆਰ ਕੀਤਾ, ਹੋਰ ਅਸੀਂ ਪ੍ਰਿੰਟ ਕਰਨੀ ਸੀ। ਕਿਸੇ ਨੇ ਮੈਨੂੰ ਇੱਥੋਂ ਅਪਰੋਚ ਕੀਤੀ ਇੰਡੀਆ ਤੋਂ, ਦੋ ਤਿੰਨ ਜਣਿਆਂ ਨੇ, ਕਿ ਰਾਈਟ ਸਾਨੂੰ ਦੇ ਦਿਓ, ਅਸੀਂ ਅਸੀਂ ਵੇਚਣੀ ਆ, ਸਾਨੂੰ ਰਾਈਟ ਦੇ ਦਿਓ ਸਾਈਨ ਕਰਕੇ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਇਹਦੇ ਵਿੱਚ ਪੈਸੇ ਕਮਾਉਣ ਨਹੀਂ ਆਈ। ਪੈਸੇ ਕਮਾਉਣ ਲਈ ਟੱਚਵੁੱਡ ਮੈਂ ਇੰਗਲੈਂਡ 'ਚ ਵੈਲ ਸੈਟਲ ਆ, ਮੈਨੂੰ ਪੈਸਿਆਂ ਦੀ ਲੋੜ ਨਹੀਂ ਆਪਣੇ ਇਹ 'ਚੋਂ। ਇਹ ਮੇਰੀ ਰੂਹ ਦੀ ਖੁਰਾਕ ਆ, ਇਹ ਮੇਰੀ ਕਿਤਾਬ ਮੇਰਾ ਬੱਚਾ ਆ, ਇਹਨੂੰ ਮੈਂ ਆਪਣੇ ਹੱਥੀਂ ਪਾਲਣਾ ਆ। ਜਦੋਂ ਤੁਸੀਂ ਆਪਣੀ ਕਿਤਾਬ ਨੂੰ ਆਪਣਾ ਬੱਚਾ ਕਹਿੰਦੇ ਆ ਨਾ ਕਿ ਮੈਂ ਇਹਨੂੰ ਪਾਲਣਾ ਆ, ਮੈਨੂੰ ਵੇਚਣਾ ਨਹੀਂ, ਇੱਦਾਂ ਨਹੀਂ ਕਰਨਾ ਕਿ ਤੂੰ ਇਹਦੇ ਰਾਈਟ ਲੈ ਲਾ, ਹਨਾ। ਤੇ ਉਸ ਵੇਲੇ ਹਾਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਮੈਂ ਇੱਦਾਂ ਕਰਾਂ, ਪਰ ਮੈਨੂੰ ਇਹ ਮਹਿਸੂਸ ਹੋਇਆ ਮੇਰੀ ਪਹਿਲੀ ਕਿਤਾਬ ਆ, ਹਾਂ ਇਹਨੂੰ ਮੈਂ ਫੀਲ ਕਰਨਾ ਆ। ਤੇ ਮੈਂ ਕਿਤਾਬ ਲਿਖੀ ਵੀ ਫੀਲ ਕਰਕੇ। ਮੈਂ ਹੁਣ ਤੁਹਾਨੂੰ ਦੱਸਦੀ, ਤੁਸੀਂ ਕਹਿੰਦੇ ਕਿ ਕਿੱਦਾਂ ਲਿਖਦੇ ਆ ਨਾ। ਮੈਂ ਆਪਣੀ ਗੰਧਲੇ ਰੇਸ 'ਤੇ ਕਿਤਾਬ ਲਿਖੀ ਤੇ ਇਹ ਕਿਤਾਬ ਨੜਿਨਵੇਂ ਪਰਸੈਂਟ ਟਰੂ ਬੇਸਡ ਸਟੋਰੀ ਆ। ਤੇ ਇਹਦਾ ਐਂਡ ਅਸੀਂ ਚੇਂਜ ਕਰਨਾ ਸੀ, ਐਂਡ ਅਸੀਂ ਚਾਰ ਪੰਨੇ ਐਂਡ ਦੇ ਜਿਹੜੇ ਕਾਲਪਨਿਕ ਕਰਨੇ ਸੀ। ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਇਹਦਾ ਐਂਡ ਕਿੱਦਾਂ ਕਰਿਆ ਜਾਵੇ। ਮੈਂ ਸਾਰੀ ਕਿਤਾਬ ਸੱਤ ਹਫ਼ਤਿਆਂ 'ਚ ਲਿਖ ਦਿੱਤੀ ਸੀ, ਸੱਤ ਹਫ਼ਤੇ ਲੱਗੇ ਮੈਨੂੰ ਇਹਨੂੰ ਕਿਤਾਬ ਕੰਪਲੀਟ ਕਰਨੇ ਨੂੰ। ਤੇ ਜਦੋਂ ਐਂਡ ਆਇਆ ਤੇ ਮੈਨੂੰ ਸਮਝ ਨਾ ਲੱਗੇ ਮੈਂ ਇਹਦਾ ਐਂਡ ਕੀ ਕਰਾਂ। ਫਿਰ ਮੈਂ ਕਿਤਾਬ ਆਪਣੀ ਸਾਰੀ ਆਪ ਪੜ੍ਹੀ, ਮੈਂ ਕੈਲਾਸ਼ ਦੀ ਜਗ੍ਹਾ ਤੇ ਆਪਣੇ ਆਪ ਨੂੰ ਰੱਖਿਆ। ਮੈਨੂੰ ਇਸ ਤਰ੍ਹਾਂ ਫੀਲ ਹੁੰਦਾ ਸੀ ਕਿ ਉਹ ਕੈਲਾਸ਼ ਕੋਈ ਹੋਰ ਨਹੀਂ, ਮੈਂ ਆ। ਜਦੋਂ ਤੁਸੀਂ ਇਹ ਫੀਲ ਕਰਦੇ ਨਾ ਮੈਂ ਆ, ਮੈਂ ਸੋਚ ਕੇ ਅੱਖਰ ਵਾਹੁੰਦੇ ਆ, ਉਦੋਂ ਤੁਸੀਂ ਉਹਦਾ ਦਰਦ ਵੀ ਮਹਿਸੂਸ ਕਰੋਗੇ, ਤੁਹਾਡੇ ਸ਼ਬਦਾਂ 'ਚ ਵਜ਼ਨ ਵੀ ਆਊਗਾ। ਤੇ ਜਦੋਂ ਮੈਂ ਇਹ ਫੀਲ ਕੀਤਾ ਮੈਂ ਆ, ਤੇ ਜਦੋਂ ਮੈਂ ਐਂਡ ਕੀਤਾ, ਇੱਥੇ ਆਪਣੇ ਜਤਿੰਦਰ ਰਾਵਤ ਜੀ ਜਲੰਧਰ ਹੀ ਰਹਿੰਦੇ ਆ ਤੇ ਉਹ ਮੇਰਾ ਸਾਰਾ ਕੰਮ ਦੇਖਦੇ ਆ। ਤੇ ਰਾਤ ਸੀ ਕਾਫੀ ਲੇਟ ਸੀ, ਮੈਂ ਉਹਨੂੰ ਫੋਨ ਕੀਤਾ ਤੇ ਮੈਂ ਫੋਨ ਕੀਤਾ ਤੇ ਮੈਂ ਕਿਹਾ ਜਤਿੰਦਰ ਮੈਂ ਕਿਤਾਬ ਕੰਪਲੀਟ ਕਰ ਲਈ, ਹਨਾ, ਕਿ ਮੈਂ ਤੈਨੂੰ ਪ੍ਰੂਫ ਰੀਡਿੰਗ ਲਈ ਭੇਜ ਰਹੀ ਹਾਂ, ਇਹਨੂੰ ਗਾਂਹ ਭੇਜ ਦੇ ਪ੍ਰਿੰਟ ਲਈ। ਤੇ ਉਹਨੇ ਮੈਨੂੰ ਪੁੱਛਿਆ ਕਿ ਐਂਡ ਕੀ ਕੀਤਾ, ਤੇ ਮੈਂ ਕਿਹਾ ਵੀ ਮੈਂ ਤੈਨੂੰ ਪੜ੍ਹ ਕੇ ਸੁਣਾਵਾਂ। ਤੇ ਉਹਨੇ ਕਿਹਾ ਕਿ ਹਾਂ, ਸਿਰਫ ਐਂਡ ਦੇ ਪੰਜ ਪੰਨੇ ਸੀ, ਚਾਰ ਪੰਜ ਪੰਨੇ ਜਿਹੜੇ ਕਾਲਪਨਿਕ ਸੀ। ਤੇ ਜਦੋਂ ਮੈਂ ਪੜ੍ਹਨੇ ਸਟਾਰਟ ਕੀਤੇ ਨਾ, ਤੇ ਜਸਪਾਲ ਮੈਂ ਰੋਣ ਲੱਗ ਗਈ। ਤੇ ਉਹਨੇ ਮੈਨੂੰ ਕਿਹਾ ਮੈਡਮ ਤੁਸੀਂ ਰੋ ਰਹੇ ਆ? ਤੇ ਮੈਂ ਉਹਨੂੰ ਹੋਰ ਉੱਚੀ ਧਾਹਾਂ ਮਾਰ ਕੇ ਰੋ ਕੇ ਕਿਹਾ ਕਿ ਜਤਿੰਦਰ ਮੈਨੂੰ ਇਹ ਫੀਲ ਹੋ ਰਿਹਾ ਕਿ ਇਹ ਕੈਲਾਸ਼ ਕੋਈ ਹੋਰ ਨਹੀਂ, ਮੈਂ ਆ।
ਸੋ ਤੁਸੀਂ ਉਦੋਂ ਤੱਕ ਲਿਖ ਨਹੀਂ ਸਕਦੇ ਜਦੋਂ ਤੱਕ ਤੁਸੀਂ ਲੇਖਕ ਬਣ ਕੇ ਉਹ ਚੀਜ਼ ਨੂੰ ਮਹਿਸੂਸ ਨਹੀਂ ਕਰਦੇ। ਸੋ ਜੇ ਤੁਸੀਂ ਲੇਖਕ ਬਣਨਾ ਚਾਹੁੰਦੇ ਆ, ਮੈਂ ਲੇਖਕ ਨਹੀਂ ਹੈਗੀ, ਮੈਂ ਤਾਂ ਕਹਿੰਦੀ ਆਮ just learner, still on a parade. ਪਰ ਜਦੋਂ ਤੁਸੀਂ ਲੇਖਕ ਬਣਨਾ ਚਾਹੁੰਦੇ ਆ ਜਾਂ ਲਿਖਣਾ ਚਾਹੁੰਦੇ ਆ, ਉਹ ਚੀਜ਼ ਨੂੰ ਅਨੁਭਵ ਕਰੋ, ਉਹਨੂੰ ਮਹਿਸੂਸ ਕਰੋ। ਜੇ ਕੁਦਰਤ ਤੇ ਲਿਖਣਾ ਹੈ, ਉਹਨੂੰ ਮਹਿਸੂਸ ਕਰੋ। ਕੋਈ ਹੈਗਾ ਇਸ਼ਕ ਵਿਸ਼ਕ ਆ, ਉਹਦੇ ਨੂੰ ਕਰ ਲਿਖਣਾ ਆ, ਉਹਨੂੰ ਮਹਿਸੂਸ ਕਰੋ। ਇਹ ਨਹੀਂ ਕਿ ਇੰਸਟਾਗ੍ਰਾਮ ਦਾ ਲਵ ਰਾਤ ਨੂੰ ਹੋਇਆ, ਸਵੇਰ ਨੂੰ ਟੁੱਟ ਗਿਆ, ਉਹ ਤੇ ਕੀ ਲਿਖੋਗੇ? ਉਹ ਤਾਂ ਵਿਚਾਰਾ ਰਾਤੀ ਬਣਿਆ, ਸਵੇਰੇ ਟੁੱਟ ਗਿਆ। ਸੋ ਇਸ ਕਰਕੇ ਮਹਿਸੂਸ ਕਰਨਾ ਜ਼ਿਆਦਾ ਜ਼ਰੂਰੀ ਹੈ।
ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਕਹਿੰਦੇ ਕਿ ਲੇਖਕ ਕਿਸੇ ਦੂਜੇ ਦੀ ਚੀਜ਼ ਨੂੰ ਵੀ ਆਪਣੀ ਬਣਾ ਲੈ ਆਪਣੇ, ਉਹ ਐਂ ਲੱਗਦਾ ਕਿ ਜਿੱਦਾਂ ਇਹਦੇ ਨਾਲ ਹੀ ਹੱਡ ਬੀਤੀ ਹੈ, ਸੋ ਇਸ ਕਰਕੇ ਲਿਖਦਾ।
ਬਣਾ ਲੈਂਦਾ ਜੀ।
ਸੋ ਮੇਰਾ ਆਖਰੀ ਕੁਐਸਚਨ ਹੈ ਕਿ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਇੱਕ ਮੈਸੇਜ ਦੇਣਾ ਚਾਹੋ ਤਾਂ ਜ਼ਰੂਰ ਦੇ ਦਿਓ।
ਜੀ, ਦਰਸ਼ਕਾਂ ਨੂੰ ਮੈਂ ਮੈਸੇਜ ਇਹ ਦੇਣਾ ਚਾਹੁੰਦੀ ਹਾਂ ਕਿ ਆਪਾਂ ਇਹ ਤਾਂ ਕਹਿ ਦਿੰਦੇ ਮੇਰੀ ਧੀ ਕਲਪਨਾ ਚਾਵਲਾ ਬਣ ਜਾਵੇ, ਹਨਾ, ਤੇ ਮੇਰੀ ਧੀ ਪ੍ਰਾਈਮ ਮਿਨਿਸਟਰ ਬਣ ਜਾਵੇ, ਮੇਰੀ ਧੀ ਪਾਇਲਟ ਬਣ ਜਾਵੇ, ਪਰ ਧੀਆਂ ਨੂੰ ਇੱਥੋਂ ਤੱਕ ਬਣਾਉਣ ਤੋਂ ਪਹਿਲਾਂ ਉਹਨਾਂ ਦਾ ਮਾਨਸਿਕ ਲੈਵਲ ਸਟਰੋਂਗ ਜ਼ਰੂਰ ਬਣਾਓ। ਆਪਣੇ ਇੱਥੇ ਦੇਖਦੇ ਹਾਂ, ਆਹ ਹੁਣੇ ਰੀਸੈਂਟਲੀ ਇੱਕ ਕੁੜੀ ਦੀ ਡੈਥ ਹੋਈ ਆ, ਕਿ ਆਪਣੀਆਂ ਕੁੜੀਆਂ ਨੂੰ ਇੰਨਾ ਸਟਰੋਂਗ ਜ਼ਰੂਰ ਬਣਾਓ ਕਿ ਜੇ ਉਹਨਾਂ ਨਾਲ ਕੋਈ ਬਾਹਰ ਗਲਤ ਕਰਦਾ, ਚਾਹੇ ਬਚਪਨ 'ਚ ਕਰਦਾ ਆ, ਚਾਹੇ ਵਿਆਹ ਤੋਂ ਬਾਅਦ ਕਰਦਾ ਆ, ਚਾਹੇ ਕੁਆਰੀਆਂ ਆ, ਕਾਲਜ ਜਾਂਦੀਆਂ, ਕਿਤੇ ਵੀ ਉਹਨਾਂ ਨੂੰ ਤੰਗੀ ਹੁੰਦੀ ਆ ਨਾ, ਉਹ ਉਹਨਾਂ ਦਾ ਮੁਕਾਬਲਾ ਕਰ ਸਕਣ। ਕਿਉਂਕਿ ਧੀਆਂ ਹੁਣ ਗਊਆਂ ਨਹੀਂ ਗੀਆਂ ਕਿ ਗਊਆਂ ਹੀ ਆ। ਹੁਣ ਇਹ ਤਰਿਆਨਵੇਂ ਤੋਂ ਦੋ ਹਜ਼ਾਰ ਤਿੰਨ ਵਾਲੀਆਂ ਨਹੀਂ ਜਿੱਥੇ ਮਰਜ਼ੀ ਸੰਗਲ ਫੜਾ ਦਿਓ, ਬਹੁਤ ਸਟਰੋਂਗ ਆ ਕੁੜੀਆਂ। ਸੋ ਤੁਸੀਂ, ਮੈਂ ਕਹਿੰਦੀ ਹਾਂ ਕਿ ਐਜ਼ ਅ ਪੇਰੈਂਟਸ ਤੁਸੀਂ ਵੀ ਆਪਣੇ ਨਿਆਣਿਆਂ ਨੂੰ ਸਟਰੋਂਗ ਬਣਾਓ, ਤੇ ਬੱਚਿਆਂ ਨੂੰ ਮੈਂ ਇਹ ਕਹੂੰਗੀ ਕਿ ਜੇ ਮਾਪੇ ਤੁਹਾਨੂੰ ਸਟਰੋਂਗ ਬਣਾਉਂਦੇ, ਤੁਹਾਡੇ ਤੇ ਟਰਸਟ ਕਰਕੇ ਬਾਹਰ ਤੋਰਦੇ ਆ, ਪੜ੍ਹਨ ਤੋਰਦੇ ਆ, ਚਾਹੇ ਵਿਦੇਸ਼ਾਂ 'ਚ ਤੋਰਦੇ ਆ, ਤੇ ਤੁਸੀਂ ਵੀ ਉਹਨਾਂ ਦੀ ਚਿੱਟੀ ਪੱਗ ਨੂੰ ਦਾਗ ਨਾ ਲਾਓ, ਉਹਨਾਂ ਤੇ ਉਮੀਦਾਂ ਤੇ ਖਰੇ ਉਤਰੋ। ਸੋ ਦੋਨੋਂ ਪਾਸੇ ਇਹ ਆ ਜੀ।
ਧੰਨਵਾਦ ਜੀ ਬਹੁਤ ਬਹੁਤ। ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਪੁਰਾਣੇ ਨਾਵਲ ਦੇ ਵਾਂਗੂ ਇਹ ਵੀ ਨਾਵਲ ਤੁਹਾਡਾ ਜਿਹੜਾ ਆ ਉਹ ਸਕਸੈਸਫੁਲ ਹੋਵੇ, ਹਨਾ, ਤੁਹਾਡੀਆਂ ਵੀ ਉਮੀਦਾਂ ਤੇ ਤੇ ਜਿਹੜੇ ਤੁਹਾਡੇ ਪਾਠਕ ਨੇ ਉਹਨਾਂ ਦੀਆਂ ਵੀ ਉਮੀਦਾਂ ਤੇ ਖਰਾ ਉਤਰੇ। ਬਹੁਤ ਬਹੁਤ ਧੰਨਵਾਦ।
Thank you Jaspal ਜੀ, ਬਹੁਤ ਬਹੁਤ ਸ਼ੁਕਰੀਆ।